ਹਾਂਜੀ ਦੋਸਤੋ ਤੇ ਦਰਸ਼ਕੋ, ਤੁਹਾਨੂੰ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਸਾਨੂੰ ਜਿਉਣ ਲਈ ਹਵਾ ਦੀ ਤੇ ਪਾਣੀ ਦੀ ਜ਼ਰੂਰਤ ਆ, ਉਸ ਤੋਂ ਵੀ ਇੱਕ ਚੀਜ਼ ਦੀ ਸਭ ਤੋਂ ਵੱਧ ਸਾਡੇ ਸਰੀਰ ਵਾਸਤੇ ਜ਼ਰੂਰਤ ਆ, ਉਹ ਹੈਗਾ ਖੂਨ, ਬਲੱਡ। ਅੱਜ ਕੱਲ੍ਹ ਹਰ ਥਾਂ 'ਤੇ, ਕਿਉਂਕਿ ਕੋਈ ਸਮਾਂ ਸੀ ਕਿ ਬਿਮਾਰੀਆਂ ਬਹੁਤ ਘੱਟ ਸੀ, ਜਦੋਂ ਵੀ ਕਿਸੇ ਬੰਦੇ ਨੂੰ ਹੋਸਪਿਟਲ ਦੇ ਵਿੱਚ ਜਾਣਾ ਪੈਂਦਾ, ਇੱਕ ਸਟੇਜ ਇਹੋ ਜਿਹੀ ਆ ਜਾਂਦੀ ਹੈ ਕਿ ਡਾਕਟਰ ਕਹਿੰਦੇ ਆ ਕਿ ਬਲੱਡ ਚੜੂਗਾ। ਤੇ ਬਲੱਡ ਇਹ ਤਾਂ ਹੈ ਨਹੀਂ ਵੀ ਜਿਵੇਂ ਇੱਥੋਂ ਮੁੱਲ ਪਾਣੀ ਮਿਲ ਜਾਂਦਾ ਜਾਂ ਹੋਰ ਚੀਜ਼ ਮਿਲ ਜਾਂਦੀ ਆ, ਉਹ ਤਾਂ ਇਨਸਾਨ ਤੋਂ ਹੀ ਇਨਸਾਨ ਨੂੰ ਮਿਲੂਗਾ। ਤੇ ਉਹ ਕਿਵੇਂ ਮਿਲਦਾ? ਅੱਜ ਸਾਡੇ ਨਾਲ ਸਾਡੇ ਛੋਟੇ ਵੀਰ ਵਿਜੇ ਭੱਟ ਜੀ, ਜਿਨ੍ਹਾਂ ਦਾ ਯੂਨਾਈਟਿਡ ਵੈਲਫੇਅਰ ਕਲੱਬ ਰਜਿਸਟਰਡ ਬਠਿੰਡਾ ਪਿਛਲੇ ਲੰਮੇ ਸਮੇਂ ਤੋਂ, ਲਗਭਗ 3-4 ਦਹਾਕਿਆਂ ਤੋਂ ਇਹ ਇੱਥੇ ਖੂਨਦਾਨ ਦੀ ਇਹ ਸੇਵਾ ਨਿਭਾ ਰਹੇ ਆ। ਜੀ ਆਇਆਂ ਨੂੰ ਜੀ।
ਜੀ ਧੰਨਵਾਦ।
ਤੇ ਤੁਹਾਡਾ ਇਸ ਪਾਸੇ ਕਿਵੇਂ ਰੁਝਾਨ ਹੋਇਆ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਮਸ਼ੇਰ ਵੀਰ ਜੀ, ਸਵਰਨ ਵੀਰ ਜੀ, ਢਿੱਲੋਂ ਸਾਹਿਬ, ਤੁਹਾਡਾ ਸਾਰੇ ਤੇ ਸਮੁੱਚੇ ਦਰਸ਼ਕਾਂ ਦਾ ਆਪ ਜੀ ਦੇ ਚੈਨਲ ਮਾਰਫਤ ਧੰਨਵਾਦ ਕਰਦਾ ਹਾਂ ਤੇ ਮੈਂ ਸਲਾਮ ਕਰਦਾ ਉਹਨਾਂ ਖੂਨਦਾਨੀ ਫਰਿਸ਼ਤਿਆਂ ਨੂੰ ਜੋ ਕਤਰਾ ਕਤਰਾ ਆਪਦਾ ਖੂਨਦਾਨ ਕਰ ਰਹੇ ਨੇ, ਜੋ ਕਿ ਅਣਗਿਣਤ ਲੋੜਵੰਦ ਲੋਕਾਂ ਦੀ ਖੂਨਦਾਨ ਕਰਕੇ ਅਣਗਿਣਤ ਲੋੜਵੰਦਾਂ ਦੀ ਜਾਨਾਂ ਬਚਾ ਰਹੇ ਨੇ। ਉਹਨਾਂ ਦਾ ਮੈਂ ਤਹਿ ਦਿਲੋਂ ਤੇ ਉਹਨਾਂ ਨੂੰ ਸਿਰ ਨਿਵਾਨਾ ਮੈਂ।
ਇਹ ਕਿਵੇਂ ਕਿ ਤੁਹਾਡੇ ਮਨ 'ਚ ਆਇਆ ਕਿ ਬੜੇ ਲੋਕ ਜਿਵੇਂ ਕਹਿੰਦੇ ਕਮਾਈ ਵਾਲੇ ਸੰਸਥਾ ਖੋਲ੍ਹਣ ਵਾਸਤੇ ਉਹਨਾਂ ਦਾ ਧਿਆਨ ਹੁੰਦਾ, ਤੇ ਤੁਸੀਂ ਇੱਧਰ ਕਿਵੇਂ ਦਿਮਾਗ 'ਚ ਆਇਆ ਕਿ ਖੂਨਦਾਨ ਸੰਸਥਾ ਬਣਾਈ ਜਾਵੇ?
ਇਹ ਵੀਰ ਜੀ ਗੱਲ ਇਹ ਹੈ ਵੀ ਲੰਬਾ ਸਮਾਂ ਹੋ ਗਿਆ। 1983 ਦੇ ਵਿੱਚ ਜਦੋਂ ਮੈਂ ਪ੍ਰੈਪ ਕਰਦਾ, ਪ੍ਰੈਪ 'ਚ ਗੌਰਮੈਂਟ ਰਜਿੰਦਰਾ ਕਾਲਜ 'ਚ ਪੜ੍ਹਦਾ ਹੁੰਦਾ ਸੀ।
ਜੀ ਜੀ।
ਉਸ ਟਾਈਮ 1983-84 ਦੇ ਵਿੱਚ, ਵੈਸੇ ਮੈਨੂੰ ਇਹ ਨਹੀਂ ਪਤਾ ਵੀ ਕੈਂਪ 83 'ਚ ਸੀ ਕਿ 84 ਸੀ, NSS ਦਾ ਕੈਂਪ ਲੱਗਿਆ ਸਾਡਾ 10 ਡੇਜ਼ ਰਜਿੰਦਰਾ ਕਾਲਜ ਦੇ ਵਿੱਚ।
ਜੀ ਜੀ। ਜੀ ਜੀ।
ਉਸ ਟਾਈਮ NSS ਦੇ ਕੈਂਪ ਦੇ ਦੌਰਾਨ ਇੱਕ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਸੀ, ਜਿਹਦੇ ਵਿੱਚ ਕਿ ਸਾਡੀ ਬਠਿੰਡਾ ਦੀ ਸਰਕਾਰੀ ਬਲੱਡ ਬੈਂਕ ਦੀ ਟੀਮ ਆਈ ਸੀ।
ਜੀ।
ਉੱਥੇ ਹੀ ਸਭ ਤੋਂ ਪਹਿਲਾਂ ਜਦੋਂ ਮੇਰੇ ਸੀਨੀਅਰ ਬਲੱਡ ਦੇ ਰਹੇ ਸੀਗੇ, ਉਦੋਂ ਹੀ ਸਾਡੀ ਜਿਹੜੀ ਪ੍ਰੈਪ ਕਲਾਸ ਦੇ ਸਮੁੱਚੇ ਜਿਹੜੇ ਇੱਕ ਅੱਧੇ ਨੂੰ ਕਿਸੇ ਨੂੰ ਛੱਡ ਕੇ, ਤੇ ਹੁਣ ਵੈਸੇ ਇੰਨਾ ਵੀ ਥੋੜ੍ਹੀ ਥੋੜ੍ਹੀ ਯਾਦਾਂ ਯਾਦ ਨੇ, ਕਿਸੇ ਨੇ ਨਹੀਂ ਦਿੱਤਾ ਹੋਣਾ, ਤਕਰੀਬਨ ਸਾਰਿਆਂ ਨੇ ਉੱਥੇ ਬਲੱਡ ਡੋਨੇਟ ਕੀਤਾ, ਕਿਉਂਕਿ ਉਹ ਚੇਟਕ ਹੀ ਐਸੀ ਲੱਗੀ ਸੀ ਸਾਨੂੰ ਕਾਲਜ ਟਾਈਮ ਦੀ ਕਿ ਜੋ ਉਹ ਚੇਟਕ ਲੱਗੀ ਹੋਈ ਅੱਜ ਤੱਕ ਵੀ ਉਹ ਅਸੀਂ ਭੁੱਲ ਨਹੀਂ ਪਾਏ ਤੇ ਅੱਜ ਵੀ ਇਸ ਲਹਿਰ ਨੂੰ ਅਸੀਂ ਲੋਕ ਲਹਿਰ ਬਣਾਉਣ ਵਾਸਤੇ ਜੁਟੇ ਹੋਏ ਹਾਂ।
ਜੀ। ਤੇ ਇਹ ਸੰਸਥਾ ਦਾ ਕਿਵੇਂ ਮਨ 'ਚ ਆਇਆ ਵੀ ਇਹਨੂੰ ਸੰਸਥਾ ਬਣਾਈ ਜਾਏ?
ਸ਼ਮਸ਼ੇਰ ਵੀਰ ਜੀ, ਇਹ ਦੱਸਿਆ ਜਿਵੇਂ ਮੈਂ ਕਾਲਜ ਤੋਂ ਸ਼ੁਰੂ ਹੋ ਕੇ, ਕਾਲਜ ਦੇ ਵਿੱਚ ਪਹਿਲਾਂ ਅਸੀਂ ਸਾਰੇ ਸਾਥੀਆਂ ਨੇ ਰਲ ਮਿਲ ਕੇ, ਕਈ ਸਾਥੀ ਸੀਗੇ, ਚਲੋ ਸਾਰਿਆਂ ਦਾ ਮੈਂ ਨਾਮ ਨਹੀਂ ਲੈ ਸਕਦਾ, ਸਾਰਿਆਂ ਨੇ ਰਲ ਮਿਲ ਕੇ ਸੰਸਥਾ ਬਣਾਈ, ਉਹ ਸਟੂਡੈਂਟ ਹਿਊਮੈਨਿਟੀ ਐਸੋਸੀਏਸ਼ਨ। ਉਸ ਤੋਂ ਬਾਅਦ ਅਸੀਂ ਇੱਕ ਜੋ ਕਾਲਜ ਚੋਂ ਨਿਕਲ ਗਏ, ਅਸੀਂ ਫਿਰ ਇੱਕ ਮੁਹੱਲੇ 'ਚ ਬਣਾਈ। ਉਸ ਟਾਈਮ ਪਲੇਗ ਕਾਫੀ ਚੱਲੀ ਹੋਈ ਸੀ। ਸਫਾਈ ਅਭਿਆਨ ਤੋਂ ਸ਼ੁਰੂ ਕਰਦੇ ਕਰਦੇ ਇਹ ਅਸੀਂ ਬਲੱਡ ਡੋਨੇਸ਼ਨ ਦੇ ਵੱਲ ਮੁੜਨ ਦਾ ਸਾਡਾ ਰੁਝਾਨ ਇੱਥੋਂ ਪੈਦਾ ਹੋਇਆ ਕਿ ਥੈਲੇਸੀਮੀਆ ਦੇ ਬੱਚੇ, ਜਿਨ੍ਹਾਂ ਨੂੰ ਹਰ ਮਹੀਨੇ, ਹਰ ਹਫਤੇ ਤੇ ਹਰ 10 ਦਿਨਾਂ ਬਾਅਦ ਬਲੱਡ ਦੀ ਲੋੜ ਪੈਂਦੀ ਸੀ, ਉਹਨਾਂ ਨੂੰ ਲੋੜ ਪੈਂਦੀ ਸੀ ਤਾਂ ਉਹ ਸਾਡੇ ਕੋਲੇ ਜਦੋਂ ਸੰਸਥਾਵਾਂ ਕੋਲ ਹੀ ਪਹੁੰਚਦੇ ਸੀ ਉਹ। ਉਸ ਟਾਈਮ ਬਠਿੰਡੇ ਦੇ ਵਿੱਚ ਵੀ ਤੁਹਾਨੂੰ ਪਤਾ ਵੀ ਇਹ ਕੁਝ ਸੰਸਥਾਵਾਂ ਸੀ, ਸਹਾਰਾ ਜਨ ਸੇਵਾ ਸੀ, ਗੁੱਡਵਿਲ ਸੀ ਜਾਂ ਇਹੋ ਜਿਹੀਆਂ ਇੱਕ ਦੋ ਸੰਸਥਾਵਾਂ ਸੀ। ਪਰ ਬਲੱਡ ਡੋਨੇਸ਼ਨ ਦੇ ਅੰਦਰ ਸਾਡੇ ਕੋਲ ਜਦੋਂ ਆਏ ਤਾਂ ਉਹਨਾਂ ਨੂੰ ਇਹ ਸੀ ਨੌਜਵਾਨ ਨੇ, ਇਹ ਸਾਡਾ ਜ਼ਰੂਰ ਪ੍ਰਬੰਧ। ਉਦੋਂ ਅਸੀਂ ਭੱਜ ਨੱਠ ਕਰਨੀ, ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ। ਪਰ ਜਦੋਂ ਦੇਖਿਆ ਵੀ ਨਹੀਂ, ਤਾਂ ਅਸੀਂ ਇਧਰਲੇ ਪਾਸੇ ਫਿਰ ਸਾਡਾ ਮੁੜਨ ਦਾ ਕਾਰਨ ਹੋ ਗਿਆ। ਅਸੀਂ ਸਾਰੇ ਸਾਥੀਆਂ ਨੇ ਮਿਲ ਕੇ ਵੀ ਕੈਂਪ ਆਰਗੇਨਾਈਜ਼ ਕੀਤਾ। ਸ਼ਹੀਦ ਸੰਦੀਪ ਸਿੰਘ ਉਦੋਂ ਗੌਰਮੈਂਟ ਸਕੂਲ, ਸਰਕਾਰੀ ਸਕੂਲ ਸੀ ਉਦੋਂ ਆਪਣਾ ਪਰਸਰਾਮ ਨਗਰ ਵਾਲਾ, ਉੱਥੇ ਸਾਡਾ ਸਭ ਤੋਂ ਪਹਿਲਾ ਕੈਂਪ ਉੱਥੇ ਸਾਡਾ ਲੱਗਿਆ ਸੀ, ਜਿਹਦੇ ਵਿੱਚ ਸਾਡੇ ਮਾਣਯੋਗ ਪਿੱਥੋ ਸਾਹਿਬ ਪਹੁੰਚੇ ਸੀ ਤੇ ਹੱਲਾਸ਼ੇਰੀ ਦੇਣ ਵਾਲੇ ਸਾਡੀ ਸੰਸਥਾ ਦੇ ਪੈਟਰਨ ਸ਼੍ਰੀ ਜਗਰੂਪ ਸਿੰਘ ਗਿੱਲ, ਜੋ ਅੱਜ ਕੱਲ੍ਹ ਐਮਐਲਏ ਨੇ ਸਾਡੇ ਬਠਿੰਡਾ ਦੇ ਸ਼ਹਿਰੀ ਦੇ, ਤੇ ਮਾਣਯੋਗ ਸਾਡੇ ਸਵਰਗੀਆ ਸ਼੍ਰੀ ਹੁਕਮ ਚੰਦ ਸ਼ਰਮਾ ਜੀ, ਜੋ ਕਿ ਅਜੀਤ ਅਖਬਾਰ ਦੇ ਸਾਡੇ ਇੱਥੋਂ ਦੇ ਇੰਚਾਰਜ ਰਹੇ ਨੇ। ਅਸੀਂ ਉਹਨਾਂ ਨੂੰ ਸਿਜਦਾ ਕਰਦੇ ਹਾਂ, ਇਹਨਾਂ ਮਹਾਨ ਸ਼ਖਸੀਅਤਾਂ ਨੂੰ, ਜਿਨ੍ਹਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਤੇ ਸਾਨੂੰ ਇਸ ਲਹਿਰ ਦੇ ਨਾਲ ਪੂਰਾ ਸਾਥ ਦਿੱਤਾ।
ਜੀ ਜੀ ਤੁਸੀਂ ਜਦੋਂ ਕੰਮ ਸ਼ੁਰੂ ਕੀਤਾ ਇਹ, ਉਸ ਟਾਈਮ ਤਾਂ ਆਮ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਬਲੱਡ ਬੈਂਕ ਕੀ ਹੁੰਦੀ ਆ। ਤੇ ਕਿਹਨੂੰ ਕਿਹਨੂੰ, ਕਿਹੜੀ ਕਿਹੜੀਆਂ ਬੈਂਕਾਂ ਨੂੰ ਤੁਸੀਂ ਬਲੱਡ ਦਿੰਦੇ ਰਹੇ ਹੋ ਤੇ ਕਿੱਥੇ ਕਿੱਥੇ ਕੈਂਪ ਲਗਾਏ ਨੇ?
ਇਹ ਵੀਰ ਜੀ, ਅਸੀਂ ਤਕਰੀਬਨ ਜਿੰਨੇ ਵੀ ਹੁਣ ਤੱਕ ਕੈਂਪ ਲਗਾਏ ਨੇ, ਉਹ ਸਾਰੇ ਦੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਡੇ ਸਰਕਾਰੀ ਬਲੱਡ ਬੈਂਕ ਹੈ, ਉਹਨਾਂ ਨੂੰ ਬਲੱਡ ਅਸੀਂ ਪ੍ਰਬੰਧ ਕਰਕੇ ਦਿੰਦੇ ਆ। ਹੁਣ ਵੀ ਅਸੀਂ ਬਲੱਡ ਸਰਕਾਰੀ ਬਲੱਡ ਬੈਂਕ ਨੂੰ ਦਿੰਦੇ ਆ ਤੇ ਪਹਿਲਾਂ ਵੀ ਸਰਕਾਰੀ ਬਲੱਡ ਬੈਂਕ ਨੂੰ ਦਿੰਦੇ ਸੀਗੇ। ਪ੍ਰਾਈਵੇਟ ਅਸੀਂ ਅੱਜ ਤੱਕ ਕਦੇ ਕਿਸੇ ਬਲੱਡ ਬੈਂਕ ਨੂੰ ਬਲੱਡ ਨਹੀਂ ਡੋਨੇਟ ਕੀਤਾ।
ਜੀ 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 ਤੇ ਤੁਹਾਡੇ ਕਿੰਨੇ ਕ ਜਿਹੜੇ ਡੋਨਰ ਆਗੇ, ਉਹਨਾਂ ਦੀ ਕਿੰਨੀ ਕੁ ਗਿਣਤੀ ਹੈ ਤੇ ਵੱਧ ਤੋਂ ਵੱਧ ਕਿੰਨੇ ਕ ਡੋਨਰ ਹੈ ਜਿਨ੍ਹਾਂ ਨੇ ਵੀ ਖੂਨਦਾਨ ਕੈਂਪਾਂ ਵੀ ਲਗਭਗ 100 ਤੋਂ ਉੱਪਰ ਵਾਰ ਕਿੰਨੇ ਕੁ ਬੰਦੇ ਆ?
ਡੋਨਰਾਂ ਦੀ ਜਿਹੜੀ ਗਿਣਤੀ ਹੈ, ਸਾਡੇ ਡੋਨਰ ਜਿਹੜੇ ਹੈ ਉਹ ਸਾਡੇ ਇੱਕ ਲੇਬਰ ਤਬਕੇ ਤੋਂ ਲੈ ਕੇ, ਲੇਬਰ ਦੇ ਸਾਡੇ ਸਾਥੀਆਂ ਤੋਂ ਲੈ ਕੇ ਇੱਕ ਰਿਚ ਪਰਿਵਾਰਾਂ ਤੱਕ ਜੁੜੇ ਹੋਏ ਨੇ, ਜਿਹਦੇ ਵਿੱਚੋਂ ਤੁਹਾਡੇ ਵਰਗੇ ਜਿਹੜੇ ਸਾਡੇ ਸਤਿਕਾਰਯੋਗ ਪ੍ਰੈਸ ਦੇ ਨੁਮਾਇੰਦੇ ਨੇ, ਪ੍ਰੈਸ ਦੇ ਵੀਰ ਨੇ, ਜਿਹੜੇ ਕਿ ਫੋਟੋਗ੍ਰਾਫੀ ਰਿਟਨ ਕਰਨ ਦੇ ਬਾਵਜੂਦ, ਚੈਨਲਾਂ ਦੇ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਉਹ ਇਹਨਾਂ ਦੇ ਪ੍ਰੇਰਿਤ ਹੋ, ਖੁਦ ਪ੍ਰੇਰਿਤ ਹੋ ਹੋ ਕੇ ਸਾਡੇ ਨਾਲ ਬਲੱਡ ਡੋਨੇਟ ਕਰ ਰਹੇ ਨੇ। ਤੇ ਇਸ ਤਰ੍ਹਾਂ ਦੇ ਸਾਡੇ ਅਣਗਿਣਤ ਸਾਥੀ ਨੇ ਜਿਹੜੇ ਕਿ ਬਲੱਡ ਡੋਨੇਟ ਕਰ ਰਹੇ ਨੇ। ਸਾਰਿਆਂ ਨੂੰ ਮੈਂ ਸਲਾਮ ਕਰਦਾ ਜਿਹੜੇ ਇਸ ਲਹਿਰ ਦੇ ਨਾਲ ਸਾਡੇ ਨਾਲ ਜੁੜੇ ਹੋਏ ਨੇ। ਜਿਹੜੀ ਗੱਲ ਕੀਤੀ ਤੁਸੀਂ ਸੈਂਕੜੇ ਤੋਂ ਉੱਪਰ ਦੀ, ਸੈਂਕੜੇ ਤੋਂ ਉੱਪਰ ਸਾਡੇ ਵੀ ਕਾਫੀ ਸਾਥੀ ਨੇ, ਜਿਨ੍ਹਾਂ ਵਿੱਚੋਂ ਮੈਂ ਕਈਆਂ ਦੇ ਨਾਮ ਇੱਕ ਦੋ ਦੇ ਲੈ ਸਕਦਾ, ਬਾਕੀ ਤਾਂ ਬਹੁਤ ਜ਼ਿਆਦਾ ਨੇ। ਉਹਨਾਂ ਦੇ ਵਿੱਚੋਂ ਜਿਵੇਂ ਪ੍ਰੇਮ ਮਿੱਤਲ ਜੀ ਨੇ, ਜੋ ਕਿ ਅੱਜ ਕੱਲ੍ਹ ਰੂਪਨਗਰ ਦੇ ਡੀਓ ਨੇ, ਰੂਪਨਗਰ ਦੇ ਡੀਓ ਨੇ, ਉਹ ਲਗਭਗ 125 ਵਾਰ ਤੋਂ ਉੱਪਰ ਬਲੱਡ ਡੋਨੇਟ ਕਰ ਚੁੱਕੇ ਨੇ।
ਜੀ। ਜੀ।
ਇੱਕ ਨਰੂਆਣਾ ਪਿੰਡ ਦੇ ਹੀ ਸਾਡੇ ਦਿਵਿਆਂਗ ਖੂਨਦਾਨੀ ਨੇ ਹਰਦੀਪ ਸਿੰਘ ਸਰਾਂ, ਉਹ 127 ਵਾਰ ਕਰ ਚੁੱਕੇ ਨੇ, ਜਿਨ੍ਹਾਂ ਨੂੰ ਕਿ 2 ਟਾਈਮ ਸਟੇਟ ਗਵਰਨਮੈਂਟ ਵੱਲੋਂ ਸਟੇਟ ਅਵਾਰਡ ਮਿਲ ਚੁੱਕਿਆ, ਨਿਵਾਜਿਆ ਜਾ ਚੁੱਕਿਆ ਉਹਨਾਂ ਨੂੰ ਸਟੇਟ ਅਵਾਰਡ ਦੇ ਨਾਲ।
ਜੀ। ਜੀ।
ਉਹ ਉਹਨਾਂ ਤੋਂ ਪ੍ਰੇਰਿਤ ਹੋ ਕੇ ਅਣਗਿਣਤ ਮੂਹਰੇ ਆ ਰਹੇ ਨੇ। ਦੇਖੋ ਤੁਸੀਂ ਲੋਕ ਵੀ ਜਦ ਇਹ ਦੇ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ। ਇਹੋ ਜਿਹੇ ਸਾਡੇ ਦਿਵਿਆਂਗ ਵੀ ਬਹੁਤ ਖੂਨਦਾਨੀ ਨੇ ਜਿਹੜੇ ਕਿ ਬਲੱਡ ਡੋਨੇਟ ਕਰ ਰਹੇ ਨੇ।
ਜੀ। ਇੱਕ ਨਾ ਜੀ, ਜਿਵੇਂ ਸਾਡੇ ਆਮ ਸਮਾਜ ਦੇ ਵਿੱਚ ਡਰ ਪੈਦਾ ਹੁੰਦਾ ਕਿ ਜੀ ਖੂਨ ਦਾਨ ਕਰਨ ਨਾਲ ਜਾਂ ਖੂਨ ਕਢਾਉਣ, ਤੂੰ ਤਾਂ ਪਹਿਲਾਂ ਹੀ ਕਮਜ਼ੋਰ ਆ, ਜਾਂ ਘਰੋਂ ਆਮ ਕਹਿ ਦਿੰਦੀਆਂ ਬੁੜੀਆਂ ਤੇ ਤੂੰ ਨਹੀਂ ਖੂਨਦਾਨ ਕਰਨਾ। ਇਹਦੇ ਬਾਰੇ ਦੱਸੋ ਵੀ ਕਿਵੇਂ, ਕਿੰਨੇ ਸਮੇਂ ਬਾਅਦ ਤੇ ਕਦੋਂ ਕਦੋਂ ਖੂਨ ਅਸੀਂ ਦੇ ਸਕਦੇ ਹਾਂ ਤੇ ਕਿੰਨੀ ਦੇਰ ਬਾਅਦ ਇਹ ਪੂਰਾ ਹੋ ਜਾਂਦਾ?
ਜਿਹੜਾ ਡਰ ਸ਼ਬਦ ਹੈ, ਡਰ ਸ਼ਬਦ ਜੇ ਅਸੀਂ ਡਰੀਏ ਤਾਂ ਬਹੁਤ ਕੁਝ ਤੋਂ ਡਰਦੇ ਹਾਂ। ਹੁਣ ਮੈਂ ਜਿਵੇਂ ਚੈਨਲ ਦੇ ਮੂਹਰੇ ਆਉਣ ਤੋਂ ਡਰਦਾ, ਕੋਈ ਬੱਸ ਦੇ ਵਿੱਚ ਬੈਠਣ ਤੋਂ ਡਰ ਰਿਹਾ, ਕੋਈ ਜਹਾਜ਼ 'ਚੋਂ ਚੜ੍ਹਨ ਤੋਂ ਡਰ ਰਿਹਾ। ਉਵੇਂ ਜਿਵੇਂ ਪਹਿਲੀ ਵਾਰ ਅਗਲਾ ਬਲੱਡ ਡੋਨੇਟ, ਸੂਈ ਤੋਂ ਇੱਕ ਡਰਦਾ ਵੀ ਸੂਈ ਮੋਟੀ ਹੈ, ਕਈ ਸਾਨੂੰ ਕਹਿੰਦੇ ਸੂਈ ਮੋਟੀ ਹੈ, ਫਿਰ ਉਹਨਾਂ ਨੂੰ ਅਸੀਂ ਮੋਟੀਵੇਟ ਕਰੀਦਾ, ਉਹਨਾਂ ਨੂੰ ਕੋਈ ਸਮਝਾਈਦਾ ਕਿਸੇ ਪਹਿਲੂ ਤੋਂ, ਕੋਈ ਸਾਡੇ ਧਾਰਮਿਕ ਗ੍ਰੰਥਾਂ ਤੋਂ, ਵੀ ਅਸੀਂ ਸਿਰ ਤੇ ਜਦੋਂ ਲੈ ਕੇ ਜਾਂਦੇ ਹਾਂ, ਅਸੀਂ ਨੰਗੇ ਪੈਰੀਂ ਹੁੰਦੇ ਹਾਂ, ਨਾ ਸਾਡੇ ਕੰਡਾ ਚੁਭੇ, ਨਾ ਸਾਡੇ ਕੋਈ ਰੋੜਾ ਚੁਭੇ, ਨਾ ਸਾਡੇ ਕੋਈ ਵੱਟਾ ਚੁਭੇ, ਨਾ ਸਾਨੂੰ ਪਾਣੀ ਦਾ ਪਤਾ, ਨਾ ਸਾਨੂੰ ਗੰਦ ਦਾ ਪਤਾ। ਉਸ ਟਾਈਮ ਅਸੀਂ ਜਾ ਰਹੇ ਹਾਂ, ਜਾ ਰਹੇ ਹਾਂ, ਸਾਡੇ ਕੋਈ ਸਾਨੂੰ ਮਹਿਸੂਸ ਨਹੀਂ ਹੁੰਦਾ।
ਜੀ।
ਉਵੇਂ ਜਦੋਂ ਤੁਸੀਂ ਕਿਸੇ ਇਹ ਸੋਚੋਗੇ ਵੀ ਮੈਂ ਕਿਸੇ ਦੀ ਜਾਨ ਬਚਾ ਰਿਹਾ, ਤਾਂ ਮੇਰਾ ਖਿਆਲ ਬਾਰ-ਬਾਰ ਅਸੀਂ ਸੂਈ ਲਵਾ ਸਕਦੇ ਹਾਂ।
ਜੀ। ਜੀ ਜੀ ਜੀ। ਤੇ ਇਹ ਕਿੰਨੀ ਕੁ ਦੇਰ ਬਾਅਦ ਤੁਸੀਂ ਦੇ ਸਕਦੇ ਹੋ ਤੇ ਕਿੰਨੀ ਦੇਰ ਬਾਅਦ ਪੂਰਾ ਹੋ ਜਾਂਦਾ?
ਇਹ ਬਹੁਤ ਵਧੀਆ ਤੁਹਾਡਾ ਸਵਾਲ ਹੈ। ਐਕਚੁਅਲ ਕੀ ਹੈ ਕਿ ਜਿਹੜਾ ਪੂਰਾ ਹੋਣ ਦੀ ਗੱਲ ਹੈ, ਪੂਰਾ ਜਿਹੜਾ ਬਲੱਡ ਹੈ ਇਹ 24 ਘੰਟੇ ਅੰਦਰ ਸਾਡਾ ਪੂਰਾ ਹੋ ਜਾਂਦਾ। ਇੱਕ ਲਿਕੁਇਡ ਲੈਣਾ ਹੁੰਦਾ ਆਫਟਰ ਡੋਨੇਸ਼ਨ।
ਜੀ।
ਆਫਟਰ ਡੋਨੇਸ਼ਨ ਲਿਕੁਇਡ ਲੈ ਕੇ ਚਾਹੇ ਪਾਣੀ, ਸਿੰਪਲ ਪਾਣੀ ਪੀ ਲਓ, ਦੁੱਧ ਪੀ ਲਓ, ਕੋਲਡ ਡਰਿੰਕਸ ਪੀ ਲਓ, ਜੂਸ ਪੀ ਲਓ, ਕੁਝ ਪੀ ਲਓ, ਤੇ ਉਹ ਪੂਰਾ ਹੋ ਜਾਂਦਾ ਹੈ। ਜਿਹੜੀ ਗੱਲ ਤੇ ਦੇਣ ਦੀ ਹੈ, ਅਗਲੀ ਜਿਹੜੀ ਹੈ ਮੇਲ ਪਰਸਨ, ਜਿਹੜੇ ਅਸੀਂ ਸਾਡੇ ਵਰਗੇ ਜਿਹੜੇ ਨੇ ਬੰਦੇ, ਆਪਣਾ ਬੰਦੇ ਨੇ, ਮੇਲ ਪਰਸਨ ਨੇ, ਉਹ 3 ਮਹੀਨਿਆਂ ਬਾਅਦ ਤੇ ਔਰਤਾਂ ਸਾਡੀਆਂ 4 ਮਹੀਨਿਆਂ ਬਾਅਦ ਬਲੱਡ ਡੋਨੇਟ ਕਰ ਸਕਦੀਆਂ।
ਜੀ ਜੀ। ਵਿਜੇ ਜੀ, ਇੱਕ ਸਾਨੂੰ ਇਹ ਜਾਣਕਾਰੀ ਦੱਸੋ ਕਿ ਕਿੰਨੀ ਉਮਰ ਤੋਂ ਲੈ ਕੇ ਵੀ ਘੱਟੋ ਘੱਟ ਇੰਨੀ ਉਮਰ ਹੋਣੀ ਚਾਹੀਦੀ ਹੈ, ਵੱਧੋ ਵੱਧ ਇੰਨੀ ਉਮਰ ਉਹ ਖੂਨ ਦੇ ਸਕਦਾ, ਉਹ ਜਾਣਕਾਰੀ ਸਾਂਝੀ ਕਰੋ ਸਾਡੇ ਦਰਸ਼ਕਾਂ ਨੂੰ।
ਬਿਲਕੁਲ ਆਪਣਾ ਸ਼ਮਸ਼ੇਰ ਵੀਰ ਜੀ, ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਉਹਨਾਂ ਦੀ ਉਮਰ ਜਿਹੜੀ ਹੈ 18 ਤੋਂ 65 ਸਾਲ ਦੇ ਜਿਹੜੇ ਨੇ ਸਾਥੀ, ਉਹ ਬਲੱਡ ਡੋਨੇਟ ਕਰ ਸਕਦੇ ਨੇ।
ਜੀ।
ਉਹਨਾਂ ਨੇ ਕੋਈ ਉਹਨਾਂ ਨੂੰ ਕੋਈ ਮੈਡੀਸਨ ਨਾ ਲੈਂਦਾ ਹੋਵੇ, ਕੋਈ ਗੰਭੀਰ ਬਿਮਾਰੀ ਨਾ ਹੋਵੇ ਉਹਨਾਂ ਨੂੰ, ਉਹ ਕਿਸੇ ਵੀ ਬਲੱਡ ਬੈਂਕ ਵਿੱਚ ਜਾ ਕੇ ਬਲੱਡ ਡੋਨੇਟ ਕਰ ਸਕਦਾ।
ਅੱਛਾ, ਇੱਕ ਵੀ ਇਹ ਦੱਸੋ ਵੀ ਪਹਿਲਾਂ ਕੰਚ ਦੇ ਸ਼ੀਸ਼ੀਆਂ ਜਿਹੀਆਂ ਆਉਂਦੀਆਂ ਹੁੰਦੀਆਂ, ਉਹ 'ਚ ਭਰਦੇ ਹੁੰਦੇ ਬਲੱਡ, ਹੁਣ ਥੈਲੀਆਂ, ਇਹ ਕਿਵੇਂ?
ਨਹੀਂ, ਇਹ ਗੱਲ ਦਾ ਤੁਹਾਨੂੰ ਕਿਵੇਂ ਪਤਾ ਚੱਲਿਆ, ਪਹਿਲਾਂ ਤਾਂ ਇਹ ਦੱਸੋ।
ਕਿਉਂਕਿ ਮੈਂ ਉਹ ਤਾਂ ਦਿੰਦਾ ਰਿਹਾ ਨਾ ਉਹਨਾਂ 'ਚ। ਹਾਂ।
ਬਿਲਕੁਲ, ਪਹਿਲਾਂ ਨਾ ਇਹ ਜਿਸ ਤਰ੍ਹਾਂ ਮੈਂ ਦੇਸੀ ਭਾਸ਼ਾ 'ਚ ਦੱਸਦਾ, ਪਹਿਲਾਂ ਗਲੂਕੋਜ਼ ਦੀਆਂ ਬੋਤਲਾਂ ਆਉਂਦੀਆਂ ਸੀਗੀਆਂ, ਉਹਦੇ ਵਿੱਚ ਬਲੱਡ ਲਿੱਤਾ ਜਾਂਦਾ ਸੀ ਜਦੋਂ ਅਸੀਂ ਇਸ ਲਹਿਰ ਨੂੰ ਸ਼ੁਰੂ ਕੀਤਾ।
ਜੀ ਜੀ।
ਬਲੱਡ ਬੈਗ ਤਾਂ ਹੁਣ ਸ਼ੁਰੂ ਹੋਏ ਨੇ, ਕੁਝ ਲਗਭਗ ਮੇਰੇ ਖਿਆਲ 2 ਕੁ ਦਹਾਕਿਆਂ ਦੇ ਪਹਿਲਾਂ ਉਹ ਡੈਕਸਟਰੋਜ਼ ਜਿਹੜੇ ਖਾਲੀ ਬੋਤਲਾਂ ਸੀ, ਉਹ ਬਹੁਤ ਭਾਰੀਆਂ ਹੋ ਜਾਂਦੀਆਂ। ਬਲੱਡ ਡੋਨੇਟ ਕਰਨ ਤੋਂ ਬਾਅਦ ਚੁੱਕਣੇ ਸਾਨੂੰ ਕਰੇਟ ਔਖੇ ਹੁੰਦੇ, ਕਿਉਂਕਿ ਉਸ ਟਾਈਮ ਜਿਹੜੀ ਟੀਮ ਵੀ ਜਿਹੜੀ ਆਉਂਦੀ ਸੀ ਨਾ, ਇਹ ਇੱਕ ਐਲਟੀ ਆਉਂਦਾ ਸੀ, ਡਾਕਟਰ ਕਦੇ ਆ ਗਿਆ, ਕਦੇ ਨਹੀਂ ਆ ਗਿਆ।
ਓਕੇ।
ਪਰ ਉਸ ਟਾਈਮ ਜਿਹੜਾ ਸੀ, ਅਸੀਂ ਆਪ ਜਦੋਂ ਕੈਰੀ ਕਰਕੇ ਲੈ ਕੇ ਆਉਂਦੇ ਸੀ ਨਾ, ਸਾਨੂੰ ਲੱਗਦਾ ਵੀ ਹਾਂ ਵੀ ਬਾਹਲੇ ਭਾਰੇ ਹੋ ਜਾਂਦੇ ਸੀ ਉਹ ਜਿਹੜੇ ਆ ਆਪਣਾ ਬੈਗ।
ਹਾਂਜੀ, ਹੁਣ ਥੈਲੀਆਂ ਆ ਗਈਆਂ।
ਹੁਣ ਥੈਲੀਆਂ ਆ ਗਈਆਂ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ। ਤੇ ਆਪਣੇ ਜਿਵੇਂ ਅੱਜ ਕੱਲ੍ਹ ਲੋਕਾਂ 'ਚ ਕੋਈ ਇੱਦਾਂ ਦਾ ਰਿਵਾਜ ਪੈਦਾ ਹੋਇਆਗਾ ਵੀ ਕਿਤੇ ਜਨਮ ਦਿਨ 'ਤੇ ਜਾਂ ਵਿਆਹ 'ਤੇ ਜਾਂ ਹੋਰ ਇੱਦਾਂ ਦੇ ਵੀ ਕੰਮ ਕੋਈ ਲੱਗਣ ਲੱਗਿਆ?
ਬਹੁਤ ਵਧੀਆ ਤੁਹਾਡਾ ਸਵਾਲ ਹੈ। ਮੇਰਾ ਖਿਆਲ ਤਾਂ ਇਹ ਜਿਹਾ ਬਠਿੰਡਾ ਜ਼ਿਲ੍ਹਾ ਹੈ ਜਿਹੜਾ ਕਿ ਸਭ ਤੋਂ ਵੱਡਾ ਜ਼ਿਲ੍ਹਾ ਹੈ ਤੇ ਸਭ ਤੋਂ ਵਧੀਆ ਜ਼ਿਲ੍ਹਾ ਹੈ ਤੇ ਸਭ ਤੋਂ ਸਤਿਕਾਰਯੋਗ ਜ਼ਿਲ੍ਹਾ ਹੈ।
ਹੂੰ।
ਇੱਥੇ ਸਾਡੇ ਜਿੰਨੇ ਵੀ ਖੂਨਦਾਨ ਲਹਿਰ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵਿੱਚੋਂ ਤੁਸੀਂ ਦੇਖੋ ਵੀ ਮੈਂ ਚਲੋ ਬਾਕੀ ਦੀ ਗੱਲ ਛੱਡਦਾ ਕਿ ਮੈਂ ਆਪਦੇ ਤੋਂ ਲੈਣਾ, ਕਿਉਂਕਿ ਲੋਕ ਕਹਿੰਦੇ ਵੀ ਸ਼ਾਇਦ ਇਹ ਦੂਜਿਆਂ ਨੂੰ ਤਾਂ ਕਰ ਰਹੇ ਆ ਪਰ ਆਪ ਨਹੀਂ ਮੂਹਰੇ ਆ ਰਹੇ, ਹਨਾ।
ਜੀ। ਜੀ।
ਮੈਂ ਖੁਦ ਬਲੱਡ ਡੋਨਰ ਹਾਂ, ਮੇਰੇ ਬੱਚੇ ਬਲੱਡ ਡੋਨਰ ਨੇ, ਮੇਰੇ ਮਿਸਿਜ਼ ਬਲੱਡ ਡੋਨਰ ਹੈ, ਸਾਡੇ ਪਰਿਵਾਰਕ ਮੈਂਬਰ, ਚਾਚੇ ਤਾਏ ਦੇ ਬੇਟੇ, ਇਨ ਲਾਅ ਚੋਂ ਸਾਰੇ ਸਾਡੇ ਬਲੱਡ ਡੋਨਰ ਹੈ।
ਜੀ।
ਉਹਦੇ ਵਿੱਚੋਂ ਮੈਂ ਦੱਸਣਾ, ਮੈਂ ਆਪਣੇ ਬੇਟੇ ਦੇ ਮੈਰਿਜ ਦੇ ਉੱਪਰ ਮੈਂ ਆਪਣਾ ਸ਼ਗਨ ਲੈਣ ਦੀ ਜਗ੍ਹਾ ਤੇ ਉੱਥੇ ਬਲੱਡ ਕੈਂਪ ਲਗਾਇਆ ਸੀ।
ਜੀ।
ਸ਼ਗਨ ਵਾਲੇ ਦਿਨ ਬਲੱਡ ਕੈਂਪ ਲਗਾਇਆ ਸੀ, ਕੋਈ ਸ਼ਗਨ ਨਹੀਂ ਲਿੱਤਾ, ਕੋਈ ਕੁਛ ਨਹੀਂ ਕੀਤਾ। ਉੱਥੇ ਮੈਂ ਬਲੱਡ ਕੈਂਪ ਲਗਾਇਆ ਵੀ ਤਾਂ ਕਿ ਸਾਡਾ ਲੋੜਵੰਦਾਂ ਲਈ ਜਾਏ। ਲੜਕੀ ਵਾਲੇ ਕਹਿੰਦੇ ਵੀ ਅਸੀਂ ਸ਼ਗਨ ਪਾਉਣਾ ਨਾ, ਮੈਂ ਕਿਹਾ ਨਹੀਂ, ਤੁਸੀਂ ਸ਼ਗਨ ਦੇਣਾ ਤਾਂ ਲੋੜਵੰਦਾਂ ਲਈ ਖੂਨਦਾਨ ਕਰੋ। ਤੇ ਉਹ ਖੂਨਦਾਨ ਕਰਨ ਵਾਸਤੇ ਭਰਾ, ਉਹਨਾਂ ਦੇ ਚਾਚੇ ਤਾਏ ਸਾਡੇ ਬਲੱਡ ਡੋਨੇਟ ਕਰਕੇ ਗਏ, ਬਹੁਤ ਵੱਡੀ ਗੱਲ ਹੈ।
ਜੀ।
ਐਸੇ ਤਰ੍ਹਾਂ ਕੋਟ ਸ਼ਮੀਰ ਦਾ ਸਾਡਾ ਇੱਕ ਦੋਧੀ, ਇੱਕ ਮੱਧਮ ਪਰਿਵਾਰ ਨਾਲ ਕੀ ਪਹਿਲਾਂ ਥੱਲੋਂ ਤੋਂ ਉੱਠਿਆ ਹੋਇਆ ਹੈ, ਛੋਟਾ ਭਰਾ ਹੈ ਸਾਡਾ। ਤੁਸੀਂ ਦੇਖੋ, ਉਹਨੇ ਆਪਣੀ ਭੈਣ ਦੇ ਵਿਆਹ ਦੇ ਉੱਪਰ ਸਭ ਤੋਂ ਪਹਿਲਾਂ ਕੋਟ ਸ਼ਮੀਰ ਦੇ ਅੰਦਰ ਇੱਕ ਪਿੰਡਾਂ 'ਚ ਰੁਝਾਨ ਦੇਖੋ ਪੈਦਾ ਕਰਨਾ, ਕੋਟ ਸ਼ਮੀਰ ਦੇ ਅੰਦਰ ਉਹ ਆਪਣੀ ਭੈਣ ਦੇ ਵਿਆਹ ਦੇ ਉੱਪਰ ਖੂਨਦਾਨ ਕੈਂਪ ਲਗਾਇਆ।
ਹੂੰ।
ਖੂਨਦਾਨ ਕੈਂਪ, ਬਰਾਤੀਆਂ ਦਾ ਸਵਾਗਤ ਜਿਹੜਾ ਖੂਨਦਾਨ ਕੈਂਪ ਲਗਾ ਕੇ ਕੀਤਾ। ਤੇ ਤੁਸੀਂ ਵੱਡੀ ਗੱਲ ਇਹ ਦੇਖੋ ਕਿ ਜਿਹੜਾ ਲਾੜਾ ਸੀ, ਉਹਨੇ ਆ ਕੇ ਖੂਨਦਾਨੀਆਂ ਨੂੰ ਇੱਕ ਫੁੱਲ ਭੇਂਟ ਕੀਤਾ ਤੇ ਉੱਥੋਂ ਦੇ ਬਰਾਤੀਆਂ ਨੇ ਵੀ ਕਈਆਂ ਨੇ ਆ ਕੇ ਖੂਨਦਾਨ ਕੀਤਾ।
ਜੀ। ਕਿਆ ਬਾਤ।
ਬਹੁਤ ਵੱਡੀ ਗੱਲ ਹੈ।
ਹੂੰ।
ਤੇ ਐਸੇ ਤਰ੍ਹਾਂ ਪਿੰਡ ਹਰੰਗਪੁਰਾ ਦਾ ਆਪਣਾ ਹਰਵਿੰਦਰ ਹੈ, MES 'ਚ ਲੱਗੇ ਹੋਏ ਨੇ ਉਹ ਹਰਵਿੰਦਰ, ਉਹਨੇ ਆਪਣਾ ਵਿਆਹ ਤੋਂ ਪਹਿਲਾਂ ਖੂਨਦਾਨ ਕੀਤਾ, ਘੋੜੀ ਚੜਨ ਤੋਂ ਪਹਿਲਾਂ।
ਹੂੰ। ਜੀ ਜੀ।
ਤੇ ਉਹਨੇ ਵੀ ਉਦੋਂ ਕੋਟਕਪੂਰਾ ਬਲੱਡ ਬੈਂਕ ਟੀਮ ਆਈ ਸੀ, ਡਾਕਟਰ ਠੁਕਰਾਲ ਨੇ ਬਹੁਤ ਵਧੀਆ ਐਪਰੀਸ਼ੀਏਟ ਕੀਤਾ ਸੀਗਾ।
ਹੂੰ।
ਦੇਖੋ, ਡਾਕਟਰ ਵੀ ਐਪਰੀਸ਼ੀਏਟ ਕਰਦੇ ਆ ਜਾਂ ਤੁਹਾਡੇ ਵਰਗੇ ਪੱਤਰਕਾਰ ਐਪਰੀਸ਼ੀਏਟ ਕਰਦੇ ਆ ਤਾਂ ਵਧੀਆ ਲੱਗਦਾ ਹੈ। ਮੇਰੀ ਸੋਚ ਸਮੁੱਚੇ ਵਰਗ ਨੂੰ, ਸਮੁੱਚੇ ਲੋਕਾਂ ਨੂੰ ਇਹੀ ਅਪੀਲ ਹੈ ਵੀ ਉਹ ਇਸ ਲਹਿਰ ਵਾਸਤੇ ਹਮੇਸ਼ਾ ਪੋਜ਼ਿਟਿਵ ਰਹੋ, ਨਾ ਕਿ ਨੈਗੇਟਿਵ ਰਹੋ। ਜੇ ਪੋਜ਼ਿਟਿਵ ਅਸੀਂ ਰਹਿੰਦੇ ਹਾਂ ਤਾਂ ਸਾਡੀ ਲਹਿਰ ਨੂੰ ਹੋਰ ਵੱਧਦੀ ਹੈ। ਐਸੇ ਤਰ੍ਹਾਂ ਤੁਹਾਡੇ ਹੀ ਮੈਂ ਗੱਲ ਕਰਦਾ, ਤੁਹਾਡੇ ਇੱਥੋਂ ਹੀ ਸਿੱਖ ਕੇ ਗਏ ਨੇ ਗੁਰਨੈਬ ਸਾਜਨ ਜੀ, ਹਨਾ।
ਜੀ ਜੀ ਜੀ।
ਉਹਨਾਂ ਨੇ ਦੇਖੋ ਆਪਣੇ ਆਪਣਾ ਸਟੂਡੀਓ ਖੋਲ੍ਹਿਆ, ਤੁਸੀਂ ਵੀ ਉੱਥੇ ਗਏ ਸੀਗੇ। ਉਹਨਾਂ ਨੇ ਉਦੋਂ ਸਟੂਡੀਓ ਖੋਲ੍ਹਣ ਦੇ ਉੱਪਰ ਵੀ ਖੂਨਦਾਨ ਕੈਂਪ ਲਗਾਇਆ।
ਜੀ
ਲਹਿਰੀ ਸਾਹਿਬ ਨੇ, ਗੁਰਪ੍ਰੇਮ ਲਹਿਰੀ ਜੀ ਦੈਨਿਕ ਜਾਗਰਣ ਦੇ, ਉਹਨਾਂ ਨੇ ਆਪਣੀ ਕੋਠੀ ਦੇ ਉਦਘਾਟਨ ਤੇ ਲਾਇਆ।
ਜੀ
ਨਰੇਸ਼ ਪਠਾਨੀਆ ਦਾ ਬੇਟਾ ਬਾਹਰ ਗਿਆ, ਉਹਨਾਂ ਨੇ ਆਪਣਾ ਬੇਟੇ ਦੇ ਬਾਹਰ ਜਾਣ ਦੀ ਖੁਸ਼ੀ 'ਚ ਕੈਂਪ ਲਗਾਇਆ।
ਹੂੰ
ਬੱਚਿਆਂ ਦੇ ਜਿੰਨੇ ਵੀ ਬੱਚੇ ਨੇ, ਬੱਚਿਆਂ ਦੇ ਜਨਮ ਦਿਨ ਤਾਂ ਤਕਰੀਬਨ ਸਾਡੇ ਜਿਹੜੇ ਸਾਥੀ ਨੇ, ਆਪਣੇ ਵਰਗੇ ਜਿੰਨੇ ਵੀ ਸਾਥੀ ਨੇ, ਉਹ ਸਾਰੇ ਬੱਚਿਆਂ ਦੇ ਜਨਮ ਦਿਨ ਤੇ ਆਪਣੇ ਜੋ ਬਜ਼ੁਰਗ ਸਾਡੇ ਚਲੇ ਗਏ ਉਹਨਾਂ ਦੀ ਯਾਦਾਂ ਮਨਾਉਣ ਵਾਸਤੇ ਵੀ ਖੂਨਦਾਨ ਕੈਂਪ ਲਗਾ ਰਹੇ ਨੇ।
ਹਾਂਜੀ, ਆਮ ਜਿਵੇਂ ਸੱਭਿਆਚਾਰਕ ਮੇਲੇ ਲੱਗਦੇ ਆ ਦੋਸਤੋ, ਅਤੇ ਭੱਟ ਸਾਹਿਬ ਨੇ ਇੱਕ ਖੂਨਦਾਨੀਆਂ ਦਾ ਮੇਲਾ ਨਾਂ ਦੀ ਸੀਰੀਜ਼ ਚਲਾਈ, ਉਹ ਕੀ ਸੀ ਜੀ? ਤੁਸੀਂ ਵੱਡਾ ਵੱਡਾ ਮੇਲਾ ਕਰਦੇ ਹੁੰਦੇ ਸੀ।
ਪਹਿਲਾਂ ਤਾਂ ਮੈਂ ਤੁਹਾਡੀ ਗੱਲ ਕੱਟਦਾ ਸ਼ਮਸ਼ੇਰ ਜੀ, ਮਾਫ ਕਰਨਾ। ਉਹ ਕੱਲਾ ਵਿਜੇ ਭੱਟ ਨਹੀਂ, ਤੁਹਾਡੇ ਵਰਗੇ ਜਿੰਨੇ ਵੀ ਸਾਥੀ ਜੁੜੇ ਹੋਏ ਨੇ ਇਸ ਲਹਿਰ ਨਾਲ, ਉਹ ਸਾਰੇ ਮੇਲਾ ਪ੍ਰਬੰਧਕ ਸੀਗੇ, ਸਾਰੇ ਮੇਲਾ ਪ੍ਰਬੰਧਕ ਨੇ।
ਜੀ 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 ਜੀ
ਉਹ ਮੇਲਾ ਵਧੀਆ ਲੱਗਦਾ ਸੀ, ਬਹੁਤ ਵਧੀਆ ਮੇਲਾ ਸੀ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਸਾਡੇ ਖੂਨਦਾਨੀ ਉੱਥੇ ਪਹੁੰਚਦੇ ਸੀ। ਉਹਦੇ ਵਿੱਚ ਤੁਸੀਂ ਦੇਖੋ ਵੀ ਖੂਨਦਾਨੀਆਂ ਦਾ ਅਸੀਂ ਬਲੱਡ ਡੋਨੇਟ ਤਾਂ ਕਰਦੇ ਕਰਦੇ ਖੂਨਦਾਨੀ ਨਾਲ ਉਹਨਾਂ ਦਾ ਸਤਿਕਾਰ ਕਰਦੇ ਸੀ, ਜਿਹੜੇ ਕਿ ਸ਼ਹਿਰ ਦੇ ਜਿੰਨੇ VVIP ਸੀ, ਚਾਹੇ SSP, ਮਾਨਯੋਗ ਡੀ ਸਾਹਿਬ, ਤਾਂ ਉਹ ਕੋਈ ਵੀ ਜਿੰਨੇ ਵੀ ਕਮਿਸ਼ਨਰ ਵਗੈਰਾ ਸੀਗੇ, ਤਕਰੀਬਨ ਸਾਰੇ ਆਫੀਸਰ ਵੀਰ ਵੀ ਉੱਥੇ ਪਹੁੰਚਦੇ ਸੀ ਤੇ ਉਹ ਸਾਰੇ ਉਹਨਾਂ ਨੂੰ ਸਤਿਕਾਰ ਦਿੰਦੇ ਸੀ।
ਜੀ ਜੀ
ਉੱਥੇ ਮੇਲੇ ਦੇ ਵਿੱਚ ਹੀ ਸਾਡੇ ਲੋਕ ਗਾਇਕ ਗੁਰਤੇਜ ਕਾਬਲ ਜੀ, ਕੁਲਦੀਪ ਮਾਣਕ ਜੀ, ਹਰਜੀਤ ਹਰਮਨ ਜੀ, ਜੁਧਵੀਰ ਮਾਣਕ, ਪਾਲੀ ਦੇਤਵਾਲੀਆ, ਵੀਰ ਦਵਿੰਦਰ, ਹਰਦੇਵ ਮਾਹੀ ਨੰਗਲ, ਤਕਰੀਬਨ ਸਾਡੇ ਜਿੰਨੇ ਵੀ ਲੋਕ ਗਾਇਕ ਨੇ, ਜਿੰਨੇ ਵੀ, ਉਹ ਸਾਰੇ ਆ ਕੇ ਉਹ ਸਾਡੇ ਖੂਨਦਾਨੀਆਂ ਨੂੰ ਉਤਸ਼ਾਹਿਤ ਕਰਦੇ ਸੀ, ਹੱਲਾਸ਼ੇਰੀ ਕਰਦੇ ਸੀ, ਖੂਨਦਾਨੀਆਂ ਦੇ ਜੋਸ਼ ਭਰਦੇ ਸੀ ਵੀ ਤੁਸੀਂ ਇਸ ਮੇਲੇ 'ਚ ਆਏ ਹੋ, ਅਸੀਂ ਤੁਹਾਡੇ ਨਾਲ ਤੁਹਾਨੂੰ ਸਿਜਦਾ ਕਰਦੇ ਹਾਂ, ਨਮਨ ਕਰਦੇ ਹਾਂ।
ਹੂੰ ਹੂੰ
ਜਦੋਂ ਖੂਨਦਾਨੀ ਨੂੰ ਕਿੰਨਾ ਕੁ ਸਤਿਕਾਰ ਮਿਲ ਜੇ ਤਾਂ ਖੂਨਦਾਨੀ ਬਾਰ-ਬਾਰ ਆਉਂਦਾ ਵੀ ਹਾਂ ਮੈਨੂੰ ਸਤਿਕਾਰ ਮਿਲ ਰਿਹਾ। ਉਹਦੇ ਵਿੱਚ ਸਾਡੇ ਦੇਖੋ ਵੀ ਪੰਜਾਬ ਦੇ, ਸਾਡੇ ਪੰਜਾਬ ਦੇ ਨਹੀਂ, ਅੰਬਾਲਾ, ਸ਼ਿਮਲਾ, ਜਿੰਨੇ ਸਾਡੇ ਖੂਨਦਾਨੀ ਚੰਗੇ ਖੂਨਦਾਨੀ, ਪੁਰਾਣੇ ਖੂਨਦਾਨੀ ਸੀਗੇ ਜਿਹੜੇ ਖੂਨਦਾਨ ਕਰ ਰਹੇ ਆਪਦੇ ਆਪਦੇ ਜ਼ਿਲ੍ਹੇ ਦੇ ਅੰਦਰ, ਅਸੀਂ ਉਹਨਾਂ ਨੂੰ ਵੀ ਇੱਥੇ ਆ ਕੇ ਸਤਿਕਾਰ ਦਿੰਦੇ ਸੀਗੇ ਮੇਲੇ ਦੇ ਅੰਦਰ, ਉਹਨੂੰ ਸਨਮਾਨ ਜ਼ਰੂਰ ਦਿੰਦੇ ਸੀ ਉਹ, ਤਾਂ ਕਿ ਇਸ ਲਹਿਰ ਨੂੰ ਹੋਰ ਲੋਕ ਲਹਿਰ ਬਣਾਉਣ।
ਇਹ ਮੇਰੇ ਯਾਦ ਆ ਗਿਆ ਵੀ ਬਾਹਰੋਂ ਇੱਕ ਜੋੜਾ ਵੀ ਆਇਆ ਸੀ ਮੀਆਂ ਬੀਬੀ, ਉਹ ਕਿੱਥੋਂ ਸੀ?
ਹਾਂਜੀ,
ਉਹਨਾਂ ਨੂੰ ਤੁਸੀਂ ਸਨਮਾਨ ਕੀਤਾ ਜੀ ਰਾਜਪੁਰੇ ਤੋਂ?
ਉਹਨਾਂ ਦਾ ਸਨਮਾਨ ਕਰਦਾ ਮੈਂ। ਪਹਿਲਾਂ ਤਾਂ ਉਸ ਮਹਾਨ ਸ਼ਖਸੀਅਤ ਨੂੰ ਮੈਂ ਸਿਜਦਾ ਕਰਦਾ ਜੋ ਸਾਡੇ ਵਿੱਚ ਨਹੀਂ ਰਹੇ, ਜਸਵੰਤ ਕੌਰ ਭੈਣ ਜੀ।
ਹਾਂਜੀ ਜੀ
ਮੋਹਾਲੀ ਦੇ ਵਿੱਚ, ਚੰਡੀਗੜ੍ਹ ਏਰੀਏ ਦੇ ਵਿੱਚ, ਰੋਪੜ ਏਰੀਏ ਦੇ ਵਿੱਚ ਉਹਨਾਂ ਨੇ ਬਹੁਤ ਸੇਵਾਵਾਂ ਦਿੱਤੀਆਂ। ਇੱਕ ਲੇਡੀਜ਼ ਹੋਣ ਦੇ ਬਾਵਜੂਦ ਪਿਛਲੇ ਸਾਲ ਸਾਨੂੰ ਵਿਛੋੜਾ ਦੇ ਗਏ, ਛੱਡ ਕੇ ਚਲੇ ਗਏ।
ਜੀ ਹੂੰ
ਉਹ ਤੇ ਉਹਨਾਂ ਦੇ ਜਿਹੜੇ ਹਮਸਫਰ ਦੋਨੋਂ ਐਟ ਏ ਟਾਈਮ ਇੱਕੋ ਵਾਰੀ, ਜਿੰਨੇ ਵਾਰ ਉਹ ਡੋਨੇਟ ਕਰਦੇ ਸੀ ਓਨੇ ਵਾਰੀ ਉਹ ਡੋਨੇਟ ਕਰਦੇ ਸੀ।
ਹੂੰ
ਭਲਾਈਆਣੇ ਤੋਂ ਬਿਲੋਂਗ ਕਰਦੇ ਸੀ, ਅੱਜ ਕੱਲ੍ਹ ਮੋਹਾਲੀ ਰਹਿ ਰਹੇ ਸੀਗੇ, ਹੁਣ ਉਹ ਕੈਨੇਡਾ ਸ਼ਿਫਟ ਹੋ ਗਏ ਸੀਗੇ, ਪਰ ਪਿਛਲੇ ਸਾਲ ਸਾਨੂੰ ਛੋੜ ਕੇ ਅਲਵਿਦਾ ਕਹਿ ਗਏ ਸੀ।
ਹੂੰ
ਉਹਨਾਂ ਦੇ ਵੀ ਅਸੀਂ ਸਤਿਕਾਰ ਕੀਤਾ ਸੀ ਇੱਥੇ। ਤੇ ਉਹ ਲਿਮਕਾ ਬੁੱਕ ਰਿਕਾਰਡਰ ਨੇ ਉਹ ਇੱਕ ਚੰਗੇ ਬਲੱਡ ਡੋਨਰ ਦੇ ਮਾਰਫਤ।
ਅੱਛਾ ਜੀ ਜੀ ਜੀ।
ਹਾਂਜੀ,
ਤੇ ਹੁਣ ਅੱਗੇ ਵੀ ਨਵੇਂ ਬੱਚੇ ਤੁਹਾਡੇ ਨਾਲ ਜੁੜ ਕੇ ਕੰਮ ਚਲਾ ਰਹੇ ਆ ਜਾਂ ਕੀ ਅੱਗੇ ਲਈ ਰੂਪਰੇਖਾ ਕੀ ਆ?
ਨਵੇਂ ਬੱਚੇ ਜੁੜ ਰਹੇ ਨੇ, ਪਰ ਜਿਹੜਾ ਪ੍ਰਾਈਵੇਟ ਸੈਕਟਰ ਆਉਣ ਦੇ ਕਾਰਨ ਨਾ ਥੋੜ੍ਹੀ ਜਿਹੀ ਕੜੀ ਸਾਡੀ ਹੁਣ ਟੁੱਟਦੀ ਜਾ ਰਹੀ ਹੈ,
ਹੂੰ ਮਤ
ਕੜੀ ਟੁੱਟਦੀ ਜਾ ਰਹੀ ਹੈ, ਕਿਉਂਕਿ ਬਲੱਡ ਬੈਂਕ ਅੱਗੇ ਸਾਡੇ ਕੋਲੇ ਸਾਰਾ ਡਾਟਾ ਹੁੰਦਾ ਸੀਗਾ, ਸਵਰਨ ਵੀਰ ਜੀ ਨੇ ਕਦੋਂ ਬਲੱਡ ਡੋਨੇਟ ਕੀਤਾ, ਸ਼ਮਸ਼ੇਰ ਵੀਰ ਜੀ ਨੇ ਕਦੋਂ ਬਲੱਡ ਡੋਨੇਟ ਕੀਤਾ, ਇਸ ਸਾਥੀ ਨੇ ਕਦੋਂ ਬਲੱਡ ਡੋਨੇਟ ਕੀਤਾ। ਹੁਣ ਸਾਡੇ ਕੋਲੋਂ ਐਂਟਰੀ ਨਹੀਂ ਰਹਿ ਰਹੀ, ਕਿਉਂਕਿ ਹੁਣ ਉੱਥੋਂ ਇਮੋਸ਼ਨਲ ਕਰਕੇ ਹੋ ਸਕਦਾ, ਮੈਂ ਨਹੀਂ ਕਹਿੰਦਾ ਇਸ ਗੱਲ ਦੇ ਉੱਪਰ ਕਿ ਉਹ ਬਲੱਡ ਦੂਜੇ ਆਪ ਖੁਦ ਹੀ ਉਹ ਚਲੇ ਜਾਂਦੇ ਨੇ, ਉਹਦੇ ਨਾਲ ਸਾਡੇ ਨਾਲ ਨਹੀਂ, ਉਹ ਸਿੱਧੇ ਬਲੱਡ ਬੈਂਕਾਂ ਨਾਲ ਖੁਦ ਰਾਬਤਾ ਪੈਦਾ ਕਰ ਰਹੇ ਨੇ। ਵਧੀਆ ਗੱਲ ਹੈ ਕਿ ਉਹਨਾਂ ਨੂੰ ਜਦੋਂ ਲੋੜ ਕਿਸੇ ਨੂੰ ਪੈਂਦੀ ਹੈ ਤਾਂ ਉਹ ਜ਼ਰੂਰ ਉੱਥੇ ਆਪਦਾ ਬਲੱਡ ਡੋਨੇਟ ਕਰਨ, ਨਾ ਕਿ ਵਿਜੇ ਭੱਟ ਦੇ ਕਹਿਣ ਤੇ ਜਾਂ ਤੁਹਾਡੇ ਕਹਿਣ ਤੇ ਜਾਂ ਉਹਨਾਂ ਦੇ। ਜਦੋਂ ਲੋੜ ਪੈਂਦੀ ਹੈ ਐਮਰਜੈਂਸੀ ਤਾਂ ਉਹਨਾਂ ਨੂੰ ਜ਼ਰੂਰ ਜਾ ਕੇ ਬਲੱਡ ਡੋਨੇਟ ਕਰਨਾ ਚਾਹੀਦਾ।
ਜੀ ਜੀ ਜੀ। ਇੱਕ ਸਮਾਂ ਇਹੋ ਜਿਹਾ ਵੀ ਸੀ ਕਿ ਤੁਸੀਂ ਜਿੱਥੇ ਪੰਜਾਬ 'ਚ ਤੁਹਾਥੋਂ ਕੋਈ ਬਲੱਡ ਮੰਗਦਾ ਸੀ ਤੇ ਤੁਸੀਂ ਉੱਥੇ ਪ੍ਰੋਵਾਈਡ ਕਰਾ ਦਿੰਦੇ। ਮੈਂ ਤੁਹਾਨੂੰ ਇੱਕ ਵਾਰ ਸ਼ਾਇਦ ਚੰਡੀਗੜ੍ਹੋਂ PGI 'ਚ ਫੋਨ ਕੀਤਾ ਸੀ ਕਿ ਬਲੱਡ ਚਾਹੀਦਾ, ਤੁਸੀਂ ਦੱਸਿਆ ਵੀ ਕਿਹੜਾ ਗਰੁੱਪ ਆ, ਕਿੰਨੇ ਵਜੇ ਬੰਦਾ ਚਾਹੀਦਾ ਤੁਹਾਡੇ ਕੋਲ ਆ ਜਾਏ। ਇਹ ਵੀ ਦਿੰਦੇ ਰਹੇ ਸੇਵਾਵਾਂ?
ਮੈਂ ਉਹੀ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਜਿੰਨੇ ਵੀ ਸਾਡੇ ਪੰਜਾਬ ਲੈਵਲ ਤੇ ਜਿੰਨੇ ਵੀ ਸਾਡੇ ਉੱਘੇ ਖੂਨਦਾਨੀ ਪੁਰਾਣੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਉਹ ਸਾਰੇ ਦੇ ਸਾਰੇ ਸਾਡੀ ਇੱਕ ਚੇਨ ਬਣ ਚੁੱਕੀ ਸੀ, ਸਾਰੇ ਸਾਡੇ ਨਾਲ ਜੁੜੇ ਹੋਏ ਸੀ।
ਜੀ
ਜੇ ਉਹਨਾਂ ਨੂੰ ਲੋੜ ਆਪਣੇ ਡਿਸਟ੍ਰਿਕਟ 'ਚ ਪੈਂਦੀ ਸੀ ਤਾਂ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਸੀ, ਦੂਜੇ ਪਾਸੇ ਉਹ ਪ੍ਰੋਵਾਈਡ ਕਰਵਾਉਂਦੇ ਸੀ।
ਜੀ
ਉੱਥੇ ਹੁਣ ਜਿਵੇਂ ਜਸਵੰਤ ਕੌਰ ਮੋਹਾਲੀ ਸੀਗੇ, ਫਿਰ ਰਕੇਸ਼ ਜੀ ਨੇ ਆਪਣਾ ਪੰਚਕੂਲਾ, ਇਸ ਤਰ੍ਹਾਂ ਹੈਪੀ ਜੀ ਨੇ ਚੰਡੀਗੜ੍ਹ, ਕਈ ਸਾਥੀ ਨੇ ਜਿਵੇਂ ਸਮਰਾਲੇ ਤੋਂ ਆਪਣਾ ਸਮਰਾਲੇ ਤੋਂ ਸਾਥੀ ਨੇ ਮਨਜੀਤ ਸਿੰਘ ਜੀ, ਕਈ ਸਾਥੀ ਨੇ ਜਿਹੜੇ ਕਿ ਜਿੱਥੇ ਜਿੱਥੇ ਲੋੜ ਪੈਂਦੀ ਸੀ ਅਸੀਂ ਉਹਨਾਂ ਨੂੰ ਇੱਕ ਕਾਲ ਕਰਦੇ ਸੀ ਤਾਂ ਉਹ ਬਲੱਡ ਈਜ਼ੀਲੀ ਸਾਨੂੰ ਮੁਹੱਈਆ ਅੱਜ ਵੀ ਕਰਵਾਉਂਦੇ ਨੇ।
ਹੂੰ ਹੂੰ
ਇਹ ਨਹੀਂ ਵੀ ਅੱਜ ਨਹੀਂ ਕਰਵਾਉਂਦੇ, ਅੱਜ ਵੀ ਕਰਵਾ ਰਹੇ ਨੇ ਉਹ।
ਹਾਂਜੀ, ਇੱਕ ਵੀ ਬੜਾ ਜ਼ਰੂਰੀ ਉਹ ਆ ਕਿ ਲੋਕਾਂ 'ਚ ਆਮ ਧਾਰਨਾ ਕਿ ਬਲੱਡ ਮਿਲਦਾ ਨਹੀਂ ਜਾਂ ਯਾਰ ਪੈਸੇ ਲੈਂਦੇ ਆ ਬੈਂਕਾਂ ਵਾਲੇ ਜਾਂ ਹੋਰ, ਉਹ ਕੀ ਆ, ਉਹ ਦੱਸੋ ਜਾਣਕਾਰੀ।
ਸ਼ਮਸ਼ੇਰ ਵੀਰ ਜੀ, ਤੁਹਾਡਾ ਬਹੁਤ ਹੀ ਵਧੀਆ ਇਹ ਸਵਾਲ ਹੈ ਜਿਹੜਾ ਕਿ ਆਮ ਤੌਰ ਤੇ ਪ੍ਰਚਲਿਤ ਹੈ। ਇਹਦੇ ਵਿੱਚ ਕੀ ਹੈ ਕਿ ਲੋਕ ਪਹਿਲੀ ਗੱਲ ਤਾਂ ਇਹ ਵੀ ਉਹ ਜਿਹੜੇ ਨਹੀਂ ਬਲੱਡ ਦਿੰਦੇ ਉਹ ਇਹ ਗੱਲ ਨੂੰ ਕਹਿੰਦੇ ਨੇ, ਜਿਹੜੇ ਬਲੱਡ ਦਿੰਦੇ ਨੇ ਉਹ ਕਦੇ ਵੀ ਨਹੀਂ ਕਹਿੰਦੇ ਹੈ।
ਜੀ।
ਸਪੋਜ਼ ਮੈਨੂੰ ਬਲੱਡ ਦੀ ਲੋੜ ਪਈ, ਮੈਂ ਆਪਦੇ ਤੇ ਲੈਣਾ, ਮੈਂ ਕਿਸੇ ਤੇ ਨਹੀਂ ਲੈਂਦਾ, ਮੈਨੂੰ ਲੋੜ ਪਈ, ਮੇਰਾ ਪੇਸ਼ੈਂਟ ਕਿਸੇ ਵੀ ਹਸਪੀਟਲ ਦੇ ਵਿੱਚ ਪਿਆ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ ਹੈ, ਪਹਿਲਾਂ ਤਾਂ ਇੱਕ ਨੰਬਰ ਤੇ ਉਹ ਡਾਕਟਰ ਜਿਹੜਾ ਇੱਕ ਰਿਕੁਐਸਟ ਫਾਰਮ ਇੱਕ ਸਾਨੂੰ ਇਸ਼ੂ ਕਰਦਾ, ਉਹਦੇ ਉੱਪਰ ਪੇਸ਼ੈਂਟ ਨੇਮ, ਬਲੱਡ ਗਰੁੱਪ, ਕੀ ਸਾਨੂੰ ਚਾਹੀਦਾ, ਉਹਦੇ ਵਿੱਚ ਕਈ ਆ ਜਾਂਦੇ ਨੇ, ਹੋਲ ਬਲੱਡ ਚਾਹੀਦਾ, PRP ਚਾਹੀਦਾ, ਫਿਰ ਕੀ ਕੁਝ ਚਾਹੀਦਾ, RDP ਚਾਹੀਦਾ, ਕੀ ਚਾਹੀਦਾ, ਉਹ 'ਚ ਮੈਂਸ਼ਨ ਕਰਦੇ ਨੇ ਤੇ ਡਾਕਟਰ ਦਾ ਉਹਦੇ ਉੱਪਰ ਹੀ ਨਾਲ ਲੈਟਰ ਦੇ ਉੱਪਰ ਸਾਈਨ ਜ਼ਰੂਰ ਹੋਏਗਾ, ਸਟੈਂਪ ਔਰ ਸਾਈਨ ਜ਼ਰੂਰੀ ਹੈ ਜਿਹੜੀ ਕਿ ਬਲੱਡ ਬੈਂਕ ਨੂੰ ਚਾਹੀਦੀ ਹੈ।
ਜੀ ਹੂੰ ਜੀ। ਜੀ ਜੀ ਜੀ
ਦੂਜਾ ਪਹਿਲਾ ਫਾਰਮ, ਦੂਜਾ ਬਲੱਡ ਦੇ ਦੋ ਸੈਂਪਲ।
ਹੂੰ
ਸੈਂਪਲਾਂ ਦੇ ਉੱਪਰ ਜਿਹੜਾ ਪੇਸ਼ੈਂਟ ਨੂੰ ਬਲੱਡ ਚਾਹੀਦਾ ਹੈ ਕ੍ਰਾਸ ਮੈਚ ਦੇ ਵਾਸਤੇ ਦੋ ਉਹਨੂੰ ਬਲੱਡ ਉਹ ਚਾਹੀਦੇ ਸੈਂਪਲ, ਉਹਨਾਂ ਦੇ ਉੱਪਰ ਬਲੱਡ ਗਰੁੱਪ ਦੀ ਸਲਿੱਪ ਜ਼ਰੂਰ ਲੱਗੀ ਹੋਵੇ। ਤੀਜਾ ਪਹਿਲੀ ਮੰਗ ਪਰਚੀ, ਦੂਜੀ ਸੈਂਪਲ, ਤੀਜਾ ਉਹਦੀ ਸੰਬੰਧਿਤ ਬਲੱਡ ਬੈਂਕ ਦੀ ਫੀਸ। ਜੇ ਪ੍ਰਾਈਵੇਟ ਜਾਂ ਸਰਕਾਰੀ 'ਚ ਤਾਂ ਫੀਸ ਦੀ ਲੋੜ ਨਹੀਂ ਪੈਂਦੀ, ਜੇ ਪ੍ਰਾਈਵੇਟ ਹੈ ਤਾਂ ਪ੍ਰਾਈਵੇਟ ਦੀ ਫੀਸ ਪੈਂਦੀ ਹੈ, ਉਹਦੀ ਫੀਸ ਚਾਹੀਦੀ ਹੈ। ਚੌਥੀ ਰਿਪਲੇਸਮੈਂਟ।
ਜੀ ਜੀ
ਪਰ ਜੇ ਬਲੱਡ ਬੈਂਕ 'ਚ ਬਲੱਡ ਪਿਆ ਤਾਂ ਰਿਪਲੇਸਮੈਂਟ ਦੀ ਸਾਨੂੰ ਲੋੜ ਨਹੀਂ ਪੈਂਦੀ, ਜੇ ਬਲੱਡ ਬੈਂਕ 'ਚ ਬਲੱਡ ਨਹੀਂ ਹੈ ਤਾਂ ਸਾਨੂੰ ਰਿਪਲੇਸ ਕਰਨ ਦੀ ਲੋੜ ਪੈਂਦੀ ਹੈ। ਉੱਥੇ ਲੋਕ ਕਹਿੰਦੇ ਸਾਨੂੰ ਆ ਨਹੀਂ ਬਲੱਡ ਮਿਲਿਆ ਨਹੀਂ, ਉਹ ਭਕਾਈ ਕਰਾਉਂਦੇ। ਦੇਖੋ, ਇੱਕ ਪ੍ਰੋਸੈਸ ਹੈ ਜਿਹੜਾ ਕਿ ਸਾਡੀਆਂ ਜਿੰਨੇ ਵੀ ਹੈਲਥ ਸਿਸਟਮ ਨੇ ਸਾਡੇ ਨੇ ਇਸ ਨੇ ਉਹ ਕੀਤਾ, ਆਪਣਾ ਕੀਤਾ, ਸਾਨੂੰ ਅਡਾਪਟ ਕਰਨਾ ਚਾਹੀਦਾ ਉਹ। ਜੇ ਹੁਣ ਕਈਆਂ ਕੋਲੇ ਤਾਂ ਉੱਪਰ ਸਾਈਨ ਨਹੀਂ ਹੁੰਦੇ, ਕਈਆਂ ਕੋਲੇ ਸੈਂਪਲ ਨਹੀਂ ਹੁੰਦੇ, ਕਈਆਂ ਕੋਲੇ ਫਾਰਮ ਨਹੀਂ ਹੁੰਦਾ, ਕਈ ਫੀਸ ਭਰਨ ਨੂੰ ਤਿਆਰ ਨਹੀਂ, ਕਈ ਆਪਦਾ ਬਲੱਡ ਦੇਣ ਨੂੰ ਤਿਆਰ ਨਹੀਂ। ਜੇ ਬਲੱਡ ਬੈਂਕ 'ਚ ਬਲੱਡ ਨਹੀਂ ਹੋਊਗਾ ਤਾਂ ਬਲੱਡ ਦੇਣਗੇ ਕਿੱਥੋਂ? ਦੇਖੋ, ਸਟਾਫ ਕਿੱਥੋਂ ਦੇਗਾ, ਹਨਾ? ਇਸ ਕਰਕੇ ਮਾਫ ਕਰਨਾ ਕਿ ਜੇ ਬਲੱਡ ਬੈਂਕ 'ਚ ਬਲੱਡ ਨਹੀਂ ਹੈ ਤਾਂ ਸਾਡੇ ਵਰਗੇ ਜਿਹੜੇ ਡੋਨਰ ਨੇ ਉਹਨਾਂ ਨੂੰ ਫਿਰ ਬਲੱਡ ਬੈਂਕ ਵਾਲੇ ਕਾਲ ਵੀ ਕਰਦੇ ਨੇ। ਇਹ ਨਹੀਂ ਹੈ ਵੀ ਨਹੀਂ ਕਾਲ ਕਰਦੇ, ਉਹ ਕਾਲ ਕਰਦੇ ਨੇ ਵੀ ਆਓ ਵੀ ਤੁਸੀਂ ਇਹਨਾਂ ਨੂੰ ਸਾਨੂੰ ਲੋੜ ਹੈ। ਜਿਵੇਂ ਪਹਿਲਾਂ ਕਹਿ ਕੇ ਹਟਿਆ ਵੀ ਜਿਹੜੀ ਨੌਜਵਾਨ ਸਾਡੀ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਡਾਇਰੈਕਟ ਬਲੱਡ ਬੈਂਕ ਨਾਲ ਜੁੜ ਗਈ। ਵਧੀਆ ਗੱਲ ਹੈ ਵੀ ਉਹ ਬਲੱਡ ਬੈਂਕ ਨਾਲ ਜੁੜ ਗਈ ਤਾਂ ਕਿ ਜਦੋਂ ਕਾਲ ਆਵੇ ਤੇ ਉਹ ਬਲੱਡ ਡੋਨੇਟ ਕਰ ਜੇ। ਇਹੀ ਲੋਕਾਂ ਦੀ ਪ੍ਰਚਲਿਤ ਹੈ, ਲੋਕਾਂ ਦੀ ਇਸ ਗੱਲ ਨੂੰ ਉਹ ਹੈ ਵੀ ਸਾਨੂੰ ਬਲੱਡ ਨਹੀਂ ਮਿਲਿਆ, ਵੀ ਭਕਾਈ ਕਰਾਉਂਦੇ ਨੇ। ਯਾਰ, ਟੈਸਟਾਂ ਨੂੰ ਟਾਈਮ ਤਾਂ ਲੱਗਦਾ ਹੈ, ਕ੍ਰਾਸ ਮੈਚ ਕਰਨ ਵਾਸਤੇ ਟਾਈਮ ਲੱਗਦਾ, ਜਿਹੜਾ ਮੂਹਰੇ ਖੜਾ ਉਹ ਵੀ ਟਾਈਮ ਲੱਗਦਾ। ਕੋਈ ਤੁਹਾਡੇ ਵਰਗਿਆਂ ਦੀ ਮੀਡੀਆ ਦੀ ਸਿਫਾਰਸ਼ਾਂ ਪਾਉਂਦੇ, ਕੋਈ ਸਾਡੀਆਂ ਸਿਫਾਰਸ਼ਾਂ ਪਾਉਂਦੇ ਨੇ, ਛੇਤੀ ਕਰਵਾ ਦਿਓ। ਇੱਕ ਬਲੱਡ ਇਹੋ ਜਿਹਾ ਕੰਮ ਹੈ ਜਿਸ ਸਾਨੂੰ ਕਾਹਲੀ ਨਹੀਂ ਕਰਨੀ ਚਾਹੀਦੀ। ਦੇਖੋ, ਮਾਮੂਲੀ ਜਿਹੀ ਅਣਗਹਿਲੀ ਪਤਾ ਨਹੀਂ ਕਿੰਨਿਆਂ ਦੀਆਂ ਜਾਨਾਂ ਨੂੰ ਜੋਖਮ 'ਚ ਪਾ ਸਕਦੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਕਦੇ ਵੀ ਹਮੇਸ਼ਾ ਬਲੱਡ ਮੂਵਮੈਂਟ ਦੇ ਅੰਦਰ ਪੋਜ਼ਿਟਿਵ ਰਹੋ, ਨਾ ਕਿ ਨੈਗੇਟਿਵ ਰਹੋ। ਪੋਜ਼ਿਟਿਵ ਇਹਦੇ ਚੰਗੇ ਵਿਚਾਰ ਦਿਓ ਬਲੱਡ ਬੈਂਕਾਂ ਦੇ ਉੱਪਰ, ਚੰਗੀ ਗੱਲ ਕਰੋ ਬਲੱਡ ਡੋਨਰਾਂ ਪ੍ਰਤੀ, ਚੰਗੀ ਉਹਨਾਂ ਨੂੰ ਐਪਰੀਸ਼ੀਏਟ ਕਰੋ ਤੁਸੀਂ ਉਹਨਾਂ ਨੂੰ। ਇੱਕ ਜੇ ਤੁਸੀਂ ਆਪ ਬਲੱਡ ਨਹੀਂ ਦੇ ਸਕਦੇ, ਕਮ ਸੇ ਕਮ ਇੱਕ ਪਾਣੀ ਦਾ ਪਿਆਲਾ ਪਿਲਾ ਸਕਦੇ ਹੋ, ਇੱਕ ਪਾਣੀ ਦਾ ਗਲਾਸ ਪਿਲਾ ਸਕਦੇ ਹੋ, ਇੱਕ ਥਾਪੀ ਦੇ ਸਕਦੇ ਹੋ ਵੀ ਉਹਦੇ ਨਾਲ ਉਹਦੇ ਹੌਸਲੇ ਵੱਧਦੇ ਤੇ ਬਾਰ-ਬਾਰ ਬਲੱਡ ਬੈਂਕਾਂ ਦੇ ਵਿੱਚ ਜਾਣ ਨੂੰ ਜੀ ਕਰਦਾ। ਇਹੀ ਮੇਰੀ ਬਲੱਡ ਬੈਂਕਾਂ ਵਾਲਿਆਂ ਨੂੰ, ਜਿੰਨੇ ਕਰਮਚਾਰੀ ਆ ਉਹਨਾਂ ਨੂੰ ਇਹੀ ਮੇਰੀ ਬੇਨਤੀ ਹੁੰਦੀ ਹੈ ਕਿ ਤੁਸੀਂ ਜਿਹੜਾ ਬਲੱਡ ਡੋਨਰ ਆਂਦਾ ਉਹਨੂੰ ਵੀ ਸਤਿਕਾਰ ਦਿਓ, ਜਿਹੜਾ ਲੈਣ ਵਾਲਾ ਆਂਦਾ ਉਹ ਵੀ ਵਿਚਾਰਾ ਪਤਾ ਨਹੀਂ ਕਿਸ ਦੌਰ ਦੇ ਅੰਦਰ ਦੁਖੀ ਹੁੰਦਾ ਹਨਾ, ਉਹਨੂੰ ਵੀ ਤੁਸੀਂ ਈਜ਼ੀਲੀ ਤੇ ਪਿਆਰ ਨਾਲ ਉਹਨੂੰ ਡੀਲ ਕਰੋ।
ਦੁਖੀ ਹੁੰਦਾ। ਅੱਛਾ, ਇੱਕ ਹੋਰ ਜਾਣਕਾਰੀ ਦਿਓ ਜੀ ਵੀ ਕਿੰਨੇ ਕੁ ਗਰੁੱਪ ਹੁੰਦੇ ਆ ਤੇ ਸਭ ਤੋਂ ਰੇਅਰ ਕਿਹੜੇ ਕਿਹੜੇ ਗਰੁੱਪ ਆਗੇ, ਤੇ ਉਹਦਾ ਜੇ ਕਿਸੇ ਨੇ ਦੇਣਾ ਹੋਵੇ ਤਾਂ ਉਹ ਕਿੱਥੇ ਆਪਦੀ ਜਾਣਕਾਰੀ ਦੇ ਸਕਦੇ ਵੀ ਅਸੀਂ ਬਲੱਡ ਦੇਣਾ ਚਾਹੁੰਦੇ ਹਾਂ?
ਬਹੁਤ ਵਧੀਆ ਸਵਾਲ ਹੈ। ਚਾਰ ਗਰੁੱਪ ਐਸ ਚ ਵਰਗੀਕਰਨ ਕੀਤਾ ਗਿਆ ਚਾਰ ਗਰੁੱਪਾਂ ਦਾ।
ਜੀ ਜੀ
A, B, O ਤੇ AB। ਐਸੇ ਤਰ੍ਹਾਂ A positive, A negative, B positive, B negative, O positive, O negative, AB negative ਤੇ AB positive.
ਜੀ ਜੀ
ਇਹ ਬਲੱਡ ਗਰੁੱਪ ਨੇ। ਸਭ ਤੋਂ ਜਿਹੜਾ ਰੇਅਰ ਗਰੁੱਪ ਹੈ AB negative ਹੈ।
ਇਹ ਵੀ ਨੇ।
ਉਹਨਾਂ ਦੇ ਵਿੱਚ ਆਪਣੇ ਇੱਥੋਂ ਵੀ ਡਾਕਟਰ ਸੋਢੀ, HS Sodhi ਦੇ ਮਿਸਿਜ, ਮੈਂ ਉਹਨਾਂ ਨੂੰ ਨਮਨ ਕਰਦਾ ਉਸ ਸਾਡੀ ਸਤਿਕਾਰਯੋਗ ਵੱਡੇ ਭੈਣ ਜੀ ਨੂੰ, ਜਿਹੜੇ ਕਿ ਇੱਕ ਤੁਸੀਂ ਦੇਖੋ ਫੀਮੇਲ ਪਰਸਨ 4 ਮਹੀਨਿਆਂ ਬਾਅਦ ਦੇ ਸਕਦੇ ਨੇ, ਪਰ ਉਹ ਕਈ ਵਾਰ ਤਾਂ ਐਮਰਜੈਂਸੀ ਪੈਣ ਤੇ ਖੁਦ ਬਲੱਡ ਡੋਨੇਟ ਕਰਨ ਨੂੰ ਤਿਆਰ ਰਹਿੰਦੇ ਨੇ। AB negative ਉਹਨਾਂ ਦਾ, ਸੰਗੀਤਾ ਸੋਢੀ ਦਾ।
ਹਾਂਜੀ।
ਇੱਕ ਮੀਨਾ ਭੈਣ ਜੀ ਹੈ, ਉਹਨਾਂ ਦਾ AB negative ਹੈ। ਕਈ ਸਾਥੀ ਨੇ ਜਿਹੜੇ AB negative ਦੇ ਹੈ, ਪਰ ਹੈ ਰੇਅਰ, ਬਹੁਤ ਘੱਟ ਨੇ।
ਦੇ ਨਹੀਂ, ਤੁਸੀਂ ਤਾਂ ਲਿਸਟ ਬਣਾਈ ਹੋਣੀ ਆ।
ਹਾਂ, ਲਿਸਟ ਮੇਰੇ ਟਿਪਸ ਦੇ ਉੱਪਰ ਹੈ, ਜਿਹੜਾ ਇੱਕ ਵਾਰ ਮੇਰੇ ਕੋਲੋਂ ਨਿਕਲ ਜਾਂਦਾ ਵੀ ਇਹਨਾਂ ਦਾ ਕਿਹੜਾ ਗਰੁੱਪ ਹੈ, ਮੇਰੇ ਹਮੇਸ਼ਾ ਟਿਪਸ ਦੇ ਉੱਪਰ ਯਾਦ ਰਹਿੰਦਾ।
ਹਾਂਜੀ ਹਾਂਜੀ। ਜੀ ਜੀ ਜੀ।
ਮੋਸਟਲੀ ਵੈਸੇ ਕਈ ਵਾਰ ਹੋ ਸਕਦਾ ਭੁਲੇਖਾ ਲੱਗ ਜਾਵੇ, ਅਦਰਵਾਈਜ਼ ਲੱਗਦਾ ਨਹੀਂ ਹੈ ਮੈਨੂੰ।
ਜੀ ਜੀ।
ਮੇਰੇ ਫੋਨ 'ਚ ਵੀ ਤੁਸੀਂ ਦੇਖੋਗੇ ਕਿ ਜਿਹੜਾ ਬਲੱਡ ਗਰੁੱਪ ਹੈ, ਮੇਰਾ ਫੋਨ ਹੈ ਮੇਰਾ, ਉਹਦੇ ਵਿੱਚ ਵੀ ਤੁਸੀਂ ਦੇਖੋ ਵੀ ਜਿਹੜਾ ਉਹ ਜ਼ਿਆਦਾਤਰ ਮੇਰੇ ਨਾ ਇਹੀ ਭਰੇ ਹੋਏ ਨੇ, ਜਿਵੇਂ ਆਈ ਨੈਗੇਟਿਵ, ਇੱਥੋਂ ਸਟਾਰਟਿੰਗ ਕਰ ਲਓ, O positive, A negative, A negative, A positive, O positive, B positive, ਸਾਰੇ ਇਹ ਤੁਸੀਂ ਦੇਖੋ ਵੀ ਮੇਰੇ ਉਹ ਪਾਏ ਹੋਏ।
ਜੀ। ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂ, ਉਹ ਉਹਦੀ
ਮੈਂ ਨਾਮ ਬਾਅਦ ਚ, ਸ਼ਮਸ਼ੇਰਵਰ ਦਾ ਨਾਮ ਮੇਰੇ ਕੋਲੇ ਪਹਿਲਾਂ ਬਾਅਦ ਚ ਹੈ, ਉਹਨਾਂ ਦਾ ਬਲੱਡ ਗਰੁੱਪ ਮੇਰੇ ਕੋਲੇ ਪਹਿਲਾਂ ਹੈ।
ਬਾਅਦ 'ਚ। ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਜੇ ਕੋਈ ਵਲੰਟੀਅਰ ਤੌਰ 'ਤੇ ਜਿਵੇਂ ਆਪਣੀ ਗੱਲਬਾਤ ਸੁਣ ਕੇ ਬਠਿੰਡੇ ਬਲੱਡ ਡੋਨੇਟ ਕਰਨਾ ਚਾਹੁੰਦਾ ਹੋਵੇ ਤਾਂ ਉਹ ਕਿੱਥੇ ਜਾਵੇ ਜਾਂ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ?
ਨਹੀਂ, ਦੇਖੋ, ਮੇਰੇ ਨਾਲ ਵੀ ਸੰਪਰਕ ਕਰਨ ਦੀ ਲੋੜ ਨਹੀਂ ਹੈ। ਕੋਸ਼ਿਸ਼ ਕਰੋ ਕਿ ਕਿਸੇ ਵੀ ਬਲੱਡ ਬੈਂਕ, ਸਰਕਾਰੀ ਬਲੱਡ ਬੈਂਕ 'ਚ ਜਾਓ, ਉੱਥੇ ਆਪਣਾ ਬਲੱਡ ਡੋਨੇਟ ਕਰੋ। ਉਹਦੇ ਵਿੱਚ ਕੀ ਹੈ ਕਿ ਤੁਹਾਨੂੰ ਰਿਫਰੈਸ਼ਮੈਂਟ ਦੇ ਨਾਲ, ਰਿਫਰੈਸ਼ਮੈਂਟ ਤਾਂ ਦੇਖੋ ਉਹਨਾਂ ਦੇ ਦੇਣ ਦੀ ਡਿਊਟੀ ਬਣਦੀ ਹੈ, ਇੱਕ ਤੁਹਾਨੂੰ ਸਰਟੀਫਿਕੇਟ ਸਰਕਾਰ ਵੱਲੋਂ ਇੱਕ ਇਸ਼ੂ ਕੀਤਾ ਜਾਂਦਾ, ਉਹ ਸਰਟੀਫਿਕੇਟ ਤੁਸੀਂ ਆਪਦੇ ਕੋਲੇ ਰੱਖੋ।
ਜੀ।
ਉਹ ਇੱਕ ਪ੍ਰੇਰਨਾ ਸਰੋਤ ਹੈ ਤੁਹਾਡੇ ਬੱਚਿਆਂ ਪ੍ਰਤੀ, ਤੁਹਾਡੀ ਪੀੜ੍ਹੀ ਪ੍ਰਤੀ, ਆਉਣ ਵਾਲੀ ਜਨਰੇਸ਼ਨ ਪ੍ਰਤੀ ਵੀ ਸਾਡੇ ਪਿਤਾ ਸ਼ਮਸ਼ੇਰ ਵੀਰ ਜੀ ਇੱਕ ਬਲੱਡ ਡੋਨਰ ਨੇ, ਇਹਨਾਂ ਦੇ ਬੱਚੇ ਜਿਹੜੇ ਨੇ ਉਹ ਇੱਕ ਇਹਨਾਂ ਤੋਂ ਪ੍ਰੇਰਨਾ ਲੈਣਗੇ ਵੀ ਮੇਰੇ ਪਿਤਾ ਬਲੱਡ ਡੋਨਰ ਹੈ ਤਾਂ ਮੈਨੂੰ ਵੀ ਇਸ ਮੂਵਮੈਂਟ ਦੇ ਵਿੱਚ ਮੂਹਰੇ ਆਉਣਾ ਚਾਹੀਦਾ।
ਜੀ।
ਤਾਂ ਇਹ ਜਿਹੜੀ ਲਹਿਰ ਹੈ ਚੱਲਦੀ ਰਹੇਗੀ, ਅਦਰਵਾਈਜ਼।
ਦੋਸਤੋ, ਵਿਜੇ ਭੱਟ ਤੇ ਇਹਨਾਂ ਦੀ ਟੀਮ ਨੂੰ ਇੱਕ ਮਾਣ ਆ ਕਿ ਇਹ ਪਤਾ ਲੱਗੇ ਤੁਹਾਡਾ ਨੈਸ਼ਨਲ ਲੈਵਲ 'ਤੇ ਕਿ ਇੰਟਰਨੈਸ਼ਨਲ ਲੈਵਲ 'ਤੇ ਵੀ ਤੁਹਾਡੀ ਸੰਸਥਾ ਦਾ ਨਾਮ ਹੋ ਗਿਆ ਸੀ ਇੱਕ ਵਾਰ।
ਉਹ ਸ਼ਮਸ਼ੇਰ ਵੀਰ ਜੀ, ਗੱਲ ਇਹ ਹੈ ਵੀ ਇਹ ਲੰਬਾ ਸਮਾਂ ਹੋ ਗਿਆ।
ਹਾਂਜੀ।
ਕਿਸੇ ਟਾਈਮ ਜਿਹੜੀ ਬਲੱਡ ਡੋਨੇਸ਼ਨ ਮੂਵਮੈਂਟ ਸੀ, ਏਸ਼ੀਆ ਦੇ ਵਿੱਚ ਇੰਡੀਆ ਨੰਬਰ 1 ਤੇ ਸੀ।
ਜੀ ਜੀ।
ਮੀਡੀਆ ਦੇ ਅਨੁਸਾਰ ਇੰਡੀਆ ਨੰਬਰ 1 ਸੀ।
ਜੀ।
ਇੰਡੀਆ ਦੇ ਵਿੱਚੋਂ ਆਪਣਾ ਬਠਿੰਡਾ ਡਿਸਟ੍ਰਿਕਟ ਜਿਹੜਾ ਨੰਬਰ 1 ਸੀ।
ਜੀ ਜੀ।
ਬਠਿੰਡਾ ਡਿਸਟ੍ਰਿਕਟ ਦੇ ਅੰਦਰੋਂ ਯੂਨਾਈਟਿਡ ਵੈਲਫੇਅਰ ਸੁਸਾਇਟੀ ਜਿਹੜੀ ਸੰਸਥਾ ਹੈ, ਉਹ ਨੰਬਰ 1 ਆਉਂਦੀ ਸੀ, ਜਿਹੜੀ ਕਿ 100 100 125 ਕੈਂਪ ਇੱਕ ਸਾਲ ਚ ਲਗਾਉਂਦੀ ਸੀ।
ਹਾਂਜੀ।
ਉਸ ਕਾਰਨ ਸਾਡੇ ਇਸ ਸੰਸਥਾ ਨੂੰ ਨੰਬਰ 1 ਗਿਣਿਆ ਗਿਆ ਸੀ।
ਵਾਹ ਜੀ ਵਾਹ, ਕਿਆ ਬਾਤ। ਦੋਸਤੋ, ਦੇਖ ਲਓ ਜੀ, ਇਹ ਕਹਿ ਦਿੰਦੇ ਆ ਵੀ ਇੱਕ ਇਨਸਾਨ ਕੀ ਕਰ ਸਕਦਾ। ਵਿਜੇ ਭੱਟ ਜੀ ਤੇ ਇਹਨਾਂ ਦੀ ਟੀਮ ਨੂੰ ਮਾਣ ਹੈ ਕਿ ਇਹਨਾਂ ਨੇ ਏਸ਼ੀਆ ਤੋਂ ਵੀ ਨੰਬਰ 1 ਯੂਨਾਈਟਿਡ ਵੈਲਫੇਅਰ ਕਲੱਬ ਸਿਰਫ ਤੁਹਾਡੇ ਸਾਥ ਕਰਕੇ ਹੀ ਇਹਨੇ ਇੱਥੋਂ ਤੱਕ ਪਹੁੰਚੇ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਨਵੇਂ ਬੱਚੇ ਜਾਂ ਨਵੇਂ ਦੋਸਤ ਇਸ ਲਾਈਨ 'ਚ ਆ ਕੇ ਉਹ ਵੀ ਆਪਣਾ ਇਸ ਸੰਸਥਾ ਨੂੰ ਜਾਂ ਇਸ ਬਲੱਡ ਖੂਨਦਾਨ ਕੈਂਪ ਨੂੰ ਤੇ ਜਿਹੜੀ ਇਹਦੀ ਕਾਫਲਾ ਉਹਨੂੰ ਅੱਗੇ ਲੈ ਕੇ ਜਾਣਗੇ। ਹੁਣ ਤੁਸੀਂ ਨਵੇਂ ਜਿਹੜੇ ਇਸ ਲਾਈਨ 'ਚ ਜਾਂ ਆਉਣਾ ਚਾਹੁੰਦੇ ਆ, ਬਲੱਡ ਦਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿੰਨੇ ਵੀ ਸੰਸਾਰ ਭਰ ਦੇ ਨੌਜਵਾਨ ਸਾਥੀ ਨੇ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਉਹ ਇਸ ਲਹਿਰ ਦੇ ਨਾਲ ਜ਼ਰੂਰ ਜੁੜਨ, ਕਿਸੇ ਸੰਸਥਾ ਨਾਲ ਜੁੜਨ, ਕਿਸੇ ਵੀ ਬਲੱਡ ਬੈਂਕ ਨਾਲ ਜੁੜਨ, ਪਰ ਜੁੜਨ ਜ਼ਰੂਰ ਉਹ, ਤਾਂ ਕਿ ਸਾਡੀਆਂ ਜਿਹੜੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਦੇ ਘਰ ਦੇ ਵਿੱਚ ਰੋਸ਼ਨਾਈ ਹੋ ਸਕੇ। ਜਿਵੇਂ ਸਾਡੇ ਸਤਿਕਾਰਯੋਗ ਵੀਰ ਜਿਹੜੇ ਖੂਨਦਾਨ ਲਹਿਰ ਨਾਲ ਜੁੜੇ ਨੇ, ਗੁਰਸੇਵਕ ਸਿੰਘ ਜੀ ਬੀੜ, ਉਹ ਲਿਖਦੇ ਨੇ ਕਿ ਖੂਨ ਤਾਂ ਉਂਝ ਵੀ ਮੱਚ ਜਾਵੇਗਾ, ਦਾਨ ਕਰੋ ਕੋਈ ਬਚ ਜਾਵੇਗਾ। ਉਹਨਾਂ ਦਾ ਕਥਨ ਬਹੁਤ ਹੀ ਵਧੀਆ ਲੱਗਿਆ ਤੇ ਉਸ ਕਥਨ ਨੂੰ ਅਸੀਂ ਅੱਜ ਪ੍ਰਚਲਿਤ ਕਰ ਰਹੇ ਹਾਂ। ਤੇ ਇਹੀ ਮੇਰੀ ਲੋਕਾਂ ਨੂੰ, ਸਮੁੱਚੇ ਜਗਤ ਨੂੰ, ਸਾਰੇ ਹੀ ਸਾਡੇ ਜਿੰਨੇ ਵੀ ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਹੈ, ਇਹੀ ਬੇਨਤੀ ਹੈ ਕਿ ਤੁਸੀਂ ਆਓ, ਇਸ ਲਹਿਰ ਨਾਲ ਜੁੜੋ ਤੇ ਲੋੜਵੰਦ ਲੋਕਾਂ ਦੀਆਂ ਜਾਨਾਂ ਬਚਾਓ, ਉਹਨਾਂ ਦੇ ਘਰ ਨੂੰ ਰੋਸ਼ਨਾਈ ਕਰੋ। ਸੰਸਾਰ ਤੁਹਾਡੀਆਂ ਸੇਵਾਵਾਂ ਨੂੰ ਹਮੇਸ਼ਾ ਯਾਦ ਰੱਖੂਗਾ ਤੇ ਤੁਸੀਂ ਜੁਗ ਜੁਗ ਜੀਓ।
ਤੇ ਤੁਹਾਨੂੰ ਸਾਡੀ ਅੱਜ ਦੀ ਗੱਲਬਾਤ ਕਿੱਦਾਂ ਲੱਗੀ, ਆਪਣੇ ਕਮੈਂਟ ਸਾਡੇ ਚੈਨਲ ਤੇ ਜ਼ਰੂਰ ਭੇਜੋ ਤੇ ਤੁਸੀਂ ਕਿੱਥੋਂ ਸਾਡਾ ਚੈਨਲ ਦੇਖ ਰਹੇ ਆ ਇਹ ਵੀ ਆਪਦਾ ਨਾਲ ਨਾਲ ਲਿਖਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਬੈਲ ਆਈਕਨ ਵੀ ਵਜਾ ਦੇਣਾ ਤਾਂ ਕਿ ਸਾਡੇ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਸਾਡੇ ਐਪੀਸੋਡ ਆ, ਤੁਹਾਨੂੰ ਪਿਛਲੇ ਵੀ ਐਪੀਸੋਡ ਤੁਹਾਨੂੰ ਆਪਣੇ ਆਪ ਆ ਜਾਣਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।